Star news Punjabi T V ਤੁਸੀਂ ਦੇਖ ਰਹੇ ਹੋ ਤੇ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਜਿਸ ਦਾ ਨਾਮ ਹੈ ਜੀ ਨਜ਼ਰ ਹਰ ਖਬਰ ਤੇ। ਸੁਖਨਾ ਲੇਕ ਖਤਰੇ ਦੇ ਨਿਸ਼ਾਨ ਤੋਂ ਉੱਪਰ, ਪ੍ਰਸ਼ਾਸਨ ਵੱਲੋਂ ਖੋਲ੍ਹੇ ਗਏ ਫਲੱਡ ਗੇਟ, ਘੱਗਰ ਦਰਿਆ 'ਚ ਛੱਡਿਆ ਪਾਣੀ। ਹੜ੍ਹ 'ਚ ਫਸੇ ਦੋਸਤ ਦੇ ਪਰਿਵਾਰ ਨੂੰ ਪਾਣੀ ਪਹੁੰਚਾਉਣ ਗਏ ਨੌਜਵਾਨ ਡੁੱਬੇ, ਇੱਕ ਲਾਪਤਾ, ਦੂਜੇ ਦੀ ਵੀਡੀਓ ਵਾਇਰਲ ਹੋਣ ਤੇ ਕੀਤਾ ਗਿਆ ਰੈਸਕਿਊ। ਮਾਮੇ ਅਤੇ ਨਾਨੇ ਤੇ ਭਾਣਜੇ ਨੇ ਕੀਤਾ ਹਮਲਾ, ਪੀੜਿਤ ਬੋਲੇ ਸਾਡੀ ਕੋਈ ਦੁਸ਼ਮਣੀ ਨਹੀਂ, ਅਸੀਂ ਨਸ਼ੇੜੀ ਹੋਣ ਕਰਕੇ ਪੰਜ ਸਾਲ ਤੋਂ ਨਹੀਂ ਕੀਤਾ ਫੋਨ। ਹੜ੍ਹਾਂ 'ਚ ਸਿਆਸਤ ਗਰਮ, ਪ੍ਰਤਾਪ ਸਿੰਘ ਬਾਜਵਾ ਨੇ ਕੀਤਾ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ, ਕਿਹਾ ਹੜ੍ਹ ਪੀੜਤਾਂ ਨੂੰ ਹਰ ਤਰ੍ਹਾਂ ਦੀ ਦਿੱਤੀ ਜਾਵੇਗੀ ਸਹਾਇਤਾ। ਜਵਾਹਰ ਨਵੋਦਿਆ ਵਿਦਿਆਲਿਆ ਦੇ ਚਾਰ ਗੋਲਡ ਮੈਡਲ ਲੈ ਕੇ ਆਏ ਵਿਦਿਆਰਥੀ ਹਮੀਰਪੁਰ 'ਚ ਫਸੇ, ਸਕੂਲ ਕਰ ਰਿਹਾ ਵਿਦਿਆਰਥੀਆਂ ਨੂੰ ਵਾਪਸ ਲਿਆਉਣ 'ਚ ਟਾਲ ਮਟੋਲ। ਹੁਣ ਖਬਰਾਂ ਵਿਸਤਾਰ ਦੇ ਨਾਲ। ਚੰਡੀਗੜ੍ਹ ਦੀ ਸੁਖਨਾ ਝੀਲ ਦਾ ਪਾਣੀ ਦਾ ਪੱਧਰ ਖਤਰੇ ਦੇ ਨਿਸ਼ਾਨ ਤੋਂ ਇੱਕ ਫੁੱਟ ਉੱਪਰ ਵੱਧ ਗਿਆ, ਜਿਸ ਤੋਂ ਬਾਅਦ ਪ੍ਰਸ਼ਾਸਨ ਨੇ ਦੋਵੇਂ ਫਲੱਡ ਗੇਟ ਖੋਲ੍ਹ ਦਿੱਤੇ ਨੇ, ਜਿਸ ਨਾਲ ਇਹ ਵਾਧੂ ਪਾਣੀ ਘੱਗਰ ਨਦੀ ਦੇ ਵਿੱਚ ਵਹਿ ਜਾਵੇਗਾ। ਅਧਿਕਾਰੀਆਂ ਦਾ ਕਹਿਣਾ ਹੈ ਕਿ ਝੀਲ ਦਾ ਆਮ ਪਾਣੀ ਦਾ ਪੱਧਰ ਜਿਹੜਾ ਉਹ ਗਿਆਰਾਂ ਸੌ ਬਾਹਠ ਫੁੱਟ ਤੱਕ ਹੈ, ਪਰ ਹਿਮਾਚਲ ਵਿੱਚ ਲਗਾਤਾਰ ਮੀਂਹ ਪੈਣ ਕਾਰਨ ਪਾਣੀ ਦਾ ਪੱਧਰ ਵੱਧ ਗਿਆ। ਇਸ ਤੋਂ ਪਹਿਲਾਂ ਵੀ ਤਿੰਨ ਵਾਰ ਫਲੱਡ ਗੇਟ ਖੋਲ੍ਹੇ ਜਾ ਚੁੱਕੇ ਨੇ। ਪ੍ਰਸ਼ਾਸਨ ਨੇ ਸਪਸ਼ਟ ਕੀਤਾ ਹੈ ਕਿ ਫਲੱਡ ਗੇਟ ਖੁੱਲਣ ਕਾਰਨ ਨੇੜੇ ਤੇੜੇ ਰਹਿਣ ਵਾਲੇ ਲੋਕਾਂ ਨੂੰ ਕੋਈ ਖਤਰਾ ਨਹੀਂ ਹੈ, ਇਸ ਲਈ ਘਬਰਾਉਣ ਦੀ ਕੋਈ ਵੀ ਜ਼ਰੂਰਤ ਨਹੀਂ ਹੈ। ਜੇਕਰ ਕੋਈ ਵੱਡਾ ਖਤਰਾ ਹੁੰਦਾ ਹੈ ਤਾਂ ਸਮੇਂ ਸਿਰ ਅਲਰਟ ਜਾਰੀ ਕਰ ਦਿੱਤਾ ਜਾਵੇਗਾ। ਜਿਵੇਂ ਹੀ ਪਾਣੀ ਦਾ ਪੱਧਰ ਗਿਆਰਾਂ ਸੌ ਬਾਹਠ ਫੁੱਟ ਤੱਕ ਪਹੁੰਚਦਾ ਹੈ, ਫਲੱਡ ਗੇਟ ਦੁਬਾਰਾ ਬੰਦ ਕਰ ਦਿੱਤੇ ਜਾਣਗੇ। ਦੱਸ ਦਈਏ ਕਿ ਚੰਡੀਗੜ੍ਹ ਦੇ ਵਿੱਚ ਬੀਤੀ ਰਾਤ ਪਏ ਭਾਰੀ ਮੀਂਹ ਤੋਂ ਬਾਅਦ ਸੁਖਨਾ ਲੇਕ 'ਚ ਪਾਣੀ ਜਿਹੜਾ ਉਹ ਓਵਰਫਲੋ ਹੋ ਗਿਆ ਸੀ। ਪਾਣੀ ਤੇ ਵੱਧ ਰਹੇ ਪੱਧਰ ਨੂੰ ਦੇਖਦਿਆਂ ਹੋਇਆਂ ਪ੍ਰਸ਼ਾਸਨ ਦੇ ਵੱਲੋਂ ਅੱਜ ਸਵੇਰੇ ਫਲੱਡ ਗੇਟ ਖੋਲ੍ਹੇ ਗਏ ਤਾਂ ਜੋ ਮੀਂਹ ਦਾ ਜਿਹੜਾ ਵਧਿਆ ਪਾਣੀ ਹੈਗਾ ਉਸ ਨੂੰ ਜਿਹੜਾ ਕੰਟਰੋਲ ਕੀਤਾ ਜਾ ਸਕੇ। ਲਗਾਤਾਰ ਮੀਂਹ ਪੈਣ ਕਾਰਨ ਲੇਕ 'ਚ ਪਾਣੀ ਦੀ ਮਾਤਰਾ ਤੇਜ਼ੀ ਦੇ ਨਾਲ ਵੱਧ ਗਈ ਸੀ, ਜਿਸ ਨਾਲ ਨੇੜਲੇ ਇਲਾਕਿਆਂ ਦੇ ਵਿੱਚ ਹੜ੍ਹ ਦੇ ਖਤਰੇ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਇਹ ਕਦਮ ਜਿਹੜਾ ਉਹ ਪ੍ਰਸ਼ਾਸਨ ਦੇ ਵੱਲੋਂ ਚੁੱਕਿਆ ਗਿਆ।
ਤੁਸੀਂ ਦੇਖ ਰਹੇ ਹੋ ਸਟਾਰ ਨਿਊਜ਼ ਪੰਜਾਬੀ।
ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਰਹਿਮਾਬਾਦ ਨੇੜੇ ਹੜ੍ਹ ਦੇ ਪਾਣੀ ਦੇ ਵਿੱਚ ਫਸੇ ਆਪਣੇ ਦੋਸਤ ਅਤੇ ਉਸ ਦੇ ਪਰਿਵਾਰ ਦੀ ਮਦਦ ਦੇ ਲਈ ਜਾ ਰਹੇ ਨੌਜਵਾਨਾਂ ਦੇ ਵਿੱਚੋਂ ਇੱਕ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਵਹਿ ਗਿਆ। ਦਰਅਸਲ ਇਹ ਸਾਰੇ ਨੌਜਵਾਨ ਜਿਹੜੇ ਹੈ ਉਹ ਆਪਣੇ ਦੋਸਤ ਦੀ ਮਦਦ ਕਰਨ ਦੇ ਲਈ ਗਏ ਸੀ, ਜਦ ਕਿ ਉਸ ਦੇ ਡੁੱਬਦੇ ਸਾਥੀ ਦਾ ਇੱਕ ਹੱਥ ਜਿਹੜਾ ਕਿਸੇ ਚੀਜ਼ ਨੂੰ ਪੈ ਜਾਂਦਾ ਹੈ ਅਤੇ ਉਹ ਇਹ ਹਿੱਲੇ ਵਸੀਲੇ ਕਰਕੇ ਇੱਕ ਮਕਾਨ ਦੀ ਛੱਤ ਤੇ ਚੜ੍ਹ ਜਾਂਦਾ ਹੈ। ਉਸ ਦੀ ਵੀਡੀਓ ਵਾਇਰਲ ਹੁੰਦੀ ਹੈ ਤੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਐਨਡੀਆਰਐਫ ਦੀ ਟੀਮ ਅਤੇ ਪੁਲਿਸ ਉਸ ਦੀ ਸਹਾਇਤਾ ਦੇ ਲਈ ਉਸ ਨੂੰ ਪਾਣੀ ਦੇ ਵਿੱਚੋਂ ਕੱਢਣ ਦੇ ਲਈ ਪਹੁੰਚ ਜਾਂਦੀ ਹੈ। ਜਾਣਕਾਰੀ ਦੇ ਅਨੁਸਾਰ ਕਲਾਨੌਰ ਤੋਂ ਛੇ ਨੌਜਵਾਨ ਆਪਣੇ ਇੱਕ ਹੜ੍ਹ ਦੇ ਵਿੱਚ ਫਸੇ ਨੌਜਵਾਨ ਸਾਥੀ ਅਤੇ ਉਸ ਦੇ ਪਰਿਵਾਰ ਨੂੰ ਪਾਣੀ ਦੇਣ ਦੇ ਲਈ ਉੱਥੋਂ ਦੀ ਨਿਕਲੇ ਸਨ। ਪਿੰਡ ਰਹਿਮਾਬਾਦ ਵਿਖੇ ਜਦ ਇਹ ਪਹੁੰਚੇ ਤਾਂ ਰਸਤੇ ਤੋਂ ਅਣਜਾਣ ਹੋਣ ਕਾਰਨ ਉਹ ਗਲਤੀ ਦੇ ਨਾਲ ਕਿਰਨ ਨਾਲੇ ਦੇ ਵਿੱਚ ਪੈ ਜਾਂਦੇ ਆ। ਬੀਤੀ ਦੇਰ ਸ਼ਾਮ ਵਾਪਰੇ ਇਸ ਹਾਦਸੇ ਦੇ ਵਿੱਚ ਕਲਾਨੌਰ ਵਾਸੀ ਵਿਨੇ ਕੁਮਾਰ ਹਜੇ ਵੀ ਲਾਪਤਾ ਜਿਹੜਾ ਉਹ ਦੱਸਿਆ ਜਾ ਰਿਹਾ, ਜਦ ਕਿ ਤਾਜ਼ਾ ਜਾਣਕਾਰੀ ਅਨੁਸਾਰ ਉਸ ਦਾ ਦੂਜਾ ਸਾਥੀ ਅਮਰਿੰਦਰ ਬਚਾ ਲਿੱਤਾ ਗਿਆ। ਐਨਡੀਆਰਐਫ ਦੀਆਂ ਟੀਮਾਂ ਜਿਹੜੀਆਂ ਉਹ ਲਗਾਤਾਰ ਜੁਟੀਆਂ ਹੋਈਆਂ ਹੈ ਤਾਂ ਜੋ ਨੌਜਵਾਨ ਵਿਨੇ ਦੀ ਭਾਲ ਜਿਹੜੀ ਹੈ ਉਹ ਕੀਤੀ ਜਾ ਸਕੇ।
ਪਿੰਡ ਰਹੀਮਾਬਾਦ ਦੇ ਵਿੱਚ ਕੁਝ ਸਮਾਂ ਸਾਨੂੰ ਪਹਿਲਾਂ ਪਤਾ ਲੱਗਾ ਸੀਗਾ ਜੀ ਕਿ ਕਲਾਨੌਰ ਤੋਂ ਚਾਰ ਪੰਜ ਲੜਕੇ ਜਿਹੜੇ ਆ, ਉਹ ਕਿਸੇ ਆਪਣੇ ਦੋਸਤ ਨੂੰ ਪਾਣੀ ਪਹੁੰਚਾਉਣ ਵਾਸਤੇ ਇੱਧਰ ਆਏ ਸੀਗੇ। ਲੇਕਿਨ ਉਹ ਜਿਹੜੇ ਲੜਕੇ ਸੀ, ਉਹ ਰਸਤੇ ਤੋਂ ਅਣਜਾਣ ਸੀਗੇ, ਉਹ ਰਸਤਾ ਸਹੀ ਉਹਨਾਂ ਨੂੰ ਪਤਾ ਨਹੀਂ ਸੀਗਾ। ਇੱਧਰ ਖੇਤਾਂ ਦੇ ਵਿੱਚ ਪਾਣੀ ਸੀਗਾ, ਅੱਗੇ ਡਰੇਨ ਸੀਗਾ। ਉਹਨਾਂ ਵਿੱਚੋਂ ਦੋ ਲੜਕੇ ਜਿਹੜੇ ਸੀ, ਉਹਨਾਂ ਦਾ ਪੈਰ ਫਿਸਲ ਗਿਆ, ਉਹ ਡਿੱਗ ਪਏ। ਇੱਕ ਲੜਕਾ ਜਿਹੜਾ ਵਿਨੇ ਆ, ਉਹ ਅਜੇ ਮੇਸਾ, ਉਹਦੇ ਬਾਰੇ ਪਤਾ ਨਹੀਂ ਲੱਗ ਰਿਹਾ। ਇੱਕ ਲੜਕਾ ਅਮਰਿੰਦਰ ਸਿੰਘ ਹੈ, ਉਹ ਅੱਗੇ ਇੱਕ ਘਰ ਆ ਬਾਹਰ-ਬਾਹਰ ਖੇਤਾਂ ਦੇ ਵਿੱਚ, ਉੱਥੇ ਬਾਥਰੂਮ ਉੱਪਰ ਆ। ਜਦੋਂ ਮੈਨੂੰ ਇਨਫੋਰਮੇਸ਼ਨ ਆਈ, ਮੈਂ ਉਸੇ ਟਾਈਮ ਆਪਣੇ ਐਸਐਸਪੀ ਸਾਹਿਬ ਨੂੰ ਰਿਕੁਐਸਟ ਕੀਤੀ। ਐਸਐਸਪੀ ਸਾਹਿਬ ਦੀ ਕਮਾਂਡਰ ਸਾਹਿਬ ਨਾਲ ਗੱਲ ਹੋਈ। ਕਮਾਂਡਰ ਸਾਹਿਬ ਦੇ ਹੁਕਮ ਨਾਲ ਜਿਹੜੇ ਮੈਡਮ ਸਰੋਜ ਜੀ ਅਸਿਸਟੈਂਟ ਕਮਾਂਡਰ ਪਹੁੰਚ ਚੁੱਕੇ ਨੇ। ਉਹਨਾਂ ਨੇ ਆਪਰੇਸ਼ਨ ਜਿਹੜਾ ਉਹ ਸ਼ੁਰੂ ਕਰ ਦਿੱਤਾ ਵਾ ਤੇ ਜਿਹੜਾ ਉਹਨੂੰ ਜਲਦੀ ਹੀ ਕੁਝ ਮਿੰਟਾਂ ਦੇ ਵਿੱਚ ਹੀ ਜਿਹੜਾ ਲੜਕਾ ਅਮਰਿੰਦਰ ਆ, ਉਹਨੂੰ ਅ, ਕਿਸ਼ਤੀ ਰਾਹੀਂ ਬਾਹਰ ਲੈ ਆਉਣਗੇ। ਮੇਰੀ ਤੁਹਾਡੇ ਮਾਧਿਅਮ ਰਾਹੀਂ ਸਾਰੀਆਂ ਸੰਸਥਾਵਾਂ ਨੂੰ, ਸਾਰੇ ਪਿੰਡ ਦੇ ਲੋਕਾਂ ਨੂੰ ਅਪੀਲ ਹੈ ਵੀ ਆਹ ਬਿਨਾਂ ਵਜ੍ਹਾ ਜਿਹੜਾ ਪਾਣੀ ਲੈ ਕੇ ਜਾਂ ਰਾਸ਼ਨ ਲੈ ਕੇ ਬਿਨਾਂ ਜਿ- ਜਿਸ ਰਸਤੇ ਦਾ ਤੁਹਾਨੂੰ ਨਹੀਂ ਪਤਾ, ਪਿੰਡ ਦੇ ਪੁੱਛਣ ਤੋਂ ਬਗੈਰ, ਪਿੰਡ ਦੀ ਇਜਾਜ਼ਤ ਤੋਂ ਬਿਨਾਂ ਨਾ ਜਾਓ, ਤਾਂ ਜੋ ਕਿ ਕੋਈ ਨੁਕਸਾਨ ਨਾ ਹੋ ਸਕੇ। ਕਿ ਆਪਣੇ ਦੋਸਤ ਨੂੰ ਪਾਣੀ ਪਿਆਉਣ ਗਏ ਸੀ ਜੀ, ਇਹ ਕੋਈ ਸਮਾਜ ਸੇਵੀ ਸੰਸਥਾ ਵਾਲੇ ਨਹੀਂ ਸੀਗੇ। ਇਹ ਟੋਟਲ ਛੇ ਲੜਕੇ ਗਏ ਸੀਗੇ, ਚਾਰ ਲੜਕੇ ਵਾਪਸ ਆ ਗਏ, ਦੋ ਲੜਕੇ ਜਿਹੜੇ ਸੀਗੇ ਉਹ ਉੱਥੇ ਪਾਣੀ ਦੇ ਅ, ਘੇਰੇ ਦੇ ਵਿੱਚ ਆ ਗਏ। ਐਨਡੀਆਰਐਫ ਵੱਲੋਂ ਜੀ ਜਿਹੜੇ ਬੜੇ ਬੜੀ ਮੁਸ਼ੱਕਤ ਨਾਲ, ਜਿਹੜੀ ਉਹ ਆਪਣੀ ਮਿਹਨਤ ਨਾਲ ਮੈਡਮ ਸਰੋਜ ਜਿਹੜੇ ਡਿਪਟੀ ਕਮਾਂਡੈਂਟ ਆਏ ਨੇ, ਉਹਨਾਂ ਦੀ ਅਗਵਾਈ ਹੇਠ ਜਿਹੜਾ ਆਪਰੇਸ਼ਨ ਸ਼ੁਰੂ ਹੋ ਗਿਆ ਜੀ। ਉਹ ਆਪਰੇਸ਼ਨ ਆਪਣਾ ਕਰ ਰਹੇ ਨੇ, ਅਸੀਂ ਪਿੱਛੇ ਖੜੇ ਹਾਂ ਜੀ ਤੇ ਜਲਦੀ ਕੁਝ ਮਿੰਟਾਂ ਬਾਅਦ ਜਿਹੜਾ ਉਹ ਲੜਕਾ ਅਮਰਿੰਦਰ ਆ, ਉਹਨੂੰ ਵਾਪਸ ਲੈ ਆਉਣਗੇ।
ਤੇ ਦੂਸਰੇ ਨੂੰ ਵੀ ਇਹਨਾਂ ਨੂੰ ਲੱਭਣ ਦੀ ਭਾਲ ਦੇ ਵਿੱਚ ਜਾਰੀ।
ਵਿਨੇ ਨੂੰ ਜਿਹੜੀ ਉਹ ਲੱਭਣ ਦੀ ਕੋਸ਼ਿਸ਼ ਕਰ ਰਹੇ ਆ ਜੀ। ਅੰਧੇਰਾ ਕਾਫੀ ਹੋ ਚੁੱਕਾ ਵਾ, ਪਾਣੀ ਦਾ ਜਿਹੜਾ ਵਾ ਉਹ ਕਾਫੀ ਜਿਹੜਾ ਉਹ ਪਾਣੀ ਉੱਪਰ ਹੈ ਤੇ ਕੋਸ਼ਿਸ਼ ਜਾਰੀ ਹੈ ਜੀ।
ਹਾਂਜੀ, ਇਹ ਜੀ ਸ਼ਾਮੀ ਪੰਜ ਸਾਢੇ ਪੰਜ ਵਜੇ ਦੇ ਕਰੀਬ ਇਹ ਲੜਕੇ ਜਿਹੜੇ ਆ, ਇਹ ਆਪਣੇ ਦੋਸਤ ਨੂੰ, ਜਿਵੇਂ ਐਸਐਚਓ ਸਾਹਿਬ ਨੇ ਦੱਸਿਆ ਵੀ ਇਹ ਇਹ ਪਾਣੀ ਉੱਥੇ ਪਿਆਉਣ ਗਏ ਆ ਤੇ ਰਸਤੇ ਦਾ ਇਹਨਾਂ ਨੂੰ ਪਤਾ ਨਹੀਂ ਸੀ, ਉੱਥੇ ਪਾਣੀ ਬਹੁਤ ਜ਼ਿਆਦਾ ਸੀਗਾ ਤੇ ਉਹ ਪਾਣੀ ਦੀ ਲਪੇਟ ਦੇ ਵਿੱਚ ਜਿਵੇਂ ਇਹ ਆ ਗਏ ਆ। ਇੱਕ ਇੱਕ ਬੱਚਾ ਜਿਹੜਾ ਤਰਦਿਆਂ ਤਰਦਿਆਂ ਉਹਦਾ ਤੇ ਉੱਥੇ ਹੱਥ ਬਾਥਰੂਮ ਨੂੰ ਪੈ ਗਿਆ, ਉਹ ਤੇ ਬਾਥਰੂਮ ਦੇ ਉੱਪਰ ਬਿਲਕੁਲ ਸੇਫ ਹੈ ਤੇ ਜਿਹੜਾ ਦੂਜਾ ਲੜਕਾ ਉਹਨੂੰ ਲੱਭਣ ਵਾਸਤੇ ਜਿਹੜੀਆਂ ਟੀਮਾਂ ਜਿਹੜੀਆਂ ਨੇ ਉਹ ਸਾਡੇ ਕੋਲ ਪਹੁੰਚ ਚੁ- ਚੁੱਕੀਆਂ ਨੇ। ਇਹ ਟੀਮਾਂ ਜਿਹੜੀਆਂ ਪਹਿਲਾਂ ਉਧਰ ਉਧਰ ਕੋਈ ਦੋ ਲੇਡੀ ਪ੍ਰੈਗਨੈਂਟ ਸੀਗੀਆਂ, ਉਹਨਾਂ ਨੂੰ ਵੀ ਕੱਢਣਾ ਜ਼ਰੂਰੀ ਸੀਗਾ। ਉਹਨਾਂ ਨੂੰ ਕੱਢ ਕੇ ਤੇ ਇਹ ਟੀਮਾਂ ਜਿਹੜੀਆਂ ਹੁਣ ਦੇਰ ਰਾਤ ਆ ਕੇ ਤੇ ਜਿਹੜਾ ਇਹਨਾਂ ਆਪਣਾ ਆਪਰੇਸ਼ਨ ਜਿਹੜਾ ਸ਼ੁਰੂ ਕਰ ਦਿੱਤਾ।
ਤੁਸੀਂ ਦੇਖ ਰਹੇ ਹੋ Star News Punjabi.
Samrala ਤੋਂ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਭਾਣਜੇ ਦੇ ਵੱਲੋਂ ਆਪਣੇ ਮਾਮੇ ਅਤੇ ਨਾਨੇ ਤੇ ਹਮਲਾ ਕੀਤਾ ਗਿਆ। ਦਰਅਸਲ ਜਦ ਭਾਣਜੇ ਦੇ ਵੱਲੋਂ ਆਪਣੇ ਮਾਮੇ ਤੇ ਹਮਲਾ ਕੀਤਾ ਜਾ ਰਿਹਾ ਸੀ ਤਾਂ ਇਸ ਦੌਰਾਨ ਨਾਨਾ ਬਚਾਉਣ ਦੇ ਲਈ ਅੱਗੇ ਆਇਆ, ਪਰ ਨੌਜਵਾਨ ਦੇ ਵੱਲੋਂ ਨਾਨੇ ਨੂੰ ਵੀ ਨਹੀਂ ਬਖਸ਼ਿਆ ਗਿਆ ਅਤੇ ਲੋਹੇ ਦੀ ਪਾਈਪ ਦੇ ਨਾਲ ਹਮਲਾ ਕਰ ਦਿੱਤਾ ਗਿਆ, ਜਿਸ ਨਾਲ ਦੋਵੇਂ ਗੰਭੀਰ ਜ਼ਖਮੀ ਹੋ ਗਏ। ਇਸ ਬਾਬਤ ਜਦ ਪੀੜਿਤ ਸੁਖਬੀਰ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਅਸੀਂ ਅੰਦਰ ਆਰਾਮ ਕਰ ਰਹੇ ਸੀ ਤਾਂ ਜਦ ਨੌਜਵਾਨ ਆਂਦਾ ਹੈਗਾ, ਭਾਣਜਾ ਆਂਦਾ ਹੈ, ਤਾਂ ਇੱਕੋ ਦਮ ਉਹਨਾਂ ਦੇ ਉੱਤੇ ਹਮਲਾ ਜਿਹੜਾ ਆ ਉਹ ਕਰ ਦਿੱਤਾ ਜਾਂਦਾ ਹੈ ਅਤੇ ਇਸ ਦੌਰਾਨ ਮੇਰੇ ਪਿਤਾ ਜੀ ਦੇ ਵੱਲੋਂ ਬਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਨੌਜਵਾਨ ਦੇ ਵੱਲੋਂ, ਭਾਣਜੇ ਦੇ ਵੱਲੋਂ ਜਿਹੜਾ ਆ ਉਹ ਨਹੀਂ ਬਖਸ਼ਿਆ ਜਾਂਦਾ ਤੇ ਦੋਨਾਂ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ ਹੈ। ਉਹਨਾਂ ਦੱਸਿਆ ਕਿ ਸਾਡੀ ਆਪਣੇ ਭਾਣਜੇ ਦੇ ਨਾਲ ਕੋਈ ਦੁਸ਼ਮਣੀ ਨਹੀਂ ਹੈ ਅਤੇ ਨਸ਼ੇ ਦੀ ਲਤ ਕਾਰਨ ਉਹਨਾਂ ਨੇ ਲਗਭਗ ਪੰਜ ਸਾਲਾਂ ਤੋਂ ਉਸ ਨੂੰ ਫੋਨ ਕਰਨਾ ਵੀ ਬੰਦ ਕਰ ਦਿੱਤਾ ਸੀ। ਇਸ ਮਾਮਲੇ ਤੇ ਜਦ ਸਮਰਾਲਾ ਪੁਲਿਸ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਬਿਆਨਾਂ ਦੇ ਆਧਾਰ ਤੇ ਮਾਮਲੇ ਦੀ ਜਾਂਚ ਕੀਤੀ ਜਾਵੇਗੀ।
ਮਾਮਲਾ ਇਹ ਹੋਇਆ ਜੀ, ਅਸੀਂ ਤਾਂ ਆਪਦੇ ਘਰੇ ਪਏ ਸੀਗੇ, ਸਹਿ ਸੁਭਾਅ ਮੈਂ ਪਿਆ, ਬਾਪੂ ਬਾਪੂ ਜੀ ਫਾਦਰ ਸਾਹਿਬ ਮੇਰੇ ਨਾਲ ਮੇਰੇ ਪਏ ਨੇ ਮੰਜੇ ਦੇ ਉੱਤੇ, ਨਾਲ ਇੱਕ ਦੀਵਾਨ ਬੈੱਡ ਪਿਆ ਸੀ, ਉੱਥੇ ਮੇਰਾ ਭਾਈ ਪਿਆ, ਨਾਲ ਹੀ ਸਾਡੀ ਭੈਣ ਪਈ ਆ, ਮੈਂ ਥੱਲੇ ਫਰਸ਼ 'ਤੇ ਪਿਆ ਸੀਗਾ ਜੀ। ਬਸ ਚਾਣਚੱਕ ਮੇਰਾ ਭਾਣਜਾ ਕਮਲਪ੍ਰੀਤ ਸਿੰਘ ਸੁਲਤਾਨਪੁਰ ਤੋਂ ਜੀ ਚਾਣਚੱਕ ਆਇਆ। ਸਾਨੂੰ ਤਾਂ ਪਤਾ ਨਹੀਂ, ਮੇਰਾ ਕੋਈ ਉਹਨਾਂ ਰੌਲਾ ਨਹੀਂ, ਮੈਂ ਜਾਂਦਾ ਨਹੀਂ, ਪੰਜ ਸਾਲ ਹੋ ਗਏ ਮੈਨੂੰ, ਮੈਂ ਤਾਂ ਉੱਥੇ ਛੱਡਿਆ ਹੋਇਆ, ਨਸ਼ੇੜੀ ਬਹੁਤ ਹੋਇਆ ਸੀ। ਮੈਂ ਕਿਹਾ ਭੈਣੇ ਤੁਸੀਂ ਆ ਜਾਇਆ ਕਰੋ, ਤੇਰਾ ਮੁੰਡਾ ਮੇਰੇ ਘਰੇ ਨਾ ਆਵੇ, ਮੇਰੇ ਨਿਆਣੇ ਖਰਾਬ ਕਰਦੇ। ਬਸ ਉਹ ਬਾਹਰੋਂ ਆਇਆ ਜੀ, ਉਹਦੇ ਕੋਲ ਇੱਕ ਪੈਪ ਦੀ ਦੋ ਢਾਈ ਫੁੱਟ ਦਾ ਦਸ ਕਿੱਲੋ ਦਾ ਹਥਿਆਰ ਜਿਹੜਾ ਲੈ ਕੇ ਆਇਆ। ਦਰ ਖੋਲ੍ਹ ਕੇ ਸਿੱਧਾ ਉਹਨੇ ਮੇਰੇ ਉੱਤੇ ਅਟੈਕ ਕੀਤਾ ਜੀ। ਜਦ ਉਹ ਮੇਰੇ ਸਿਰ 'ਤੇ ਅਟੈਕ ਕਰਨ ਲੱਗਾ, ਮੈਨੂੰ ਤਾਂ ਪਤਾ ਨਹੀਂ ਸੀ, ਮੈਂ ਤਾਂ ਥੱਲੇ ਫਰਸ਼ 'ਤੇ ਪਿਆ ਸੀ, ਮੈਂ ਮੂਹਰੇ ਆਪਦੀ ਬਾਂਹ ਕਰ ਲਈ ਆ, ਮੇਰੀ ਉਹਨੇ ਬਾਂਹ ਦੇ ਉੱਤੇ ਕੂਹਣੀ 'ਤੇ ਮਾਰਿਆ, ਮੇਰੀ ਕੂਹਣੀ ਖਤਮ ਕਰਤੀ, ਤੋੜਤੀ ਜਮਾਂ ਹੀ। ਜਦ ਉਹ ਦੂਆ ਪੈਪ ਮਾਰਨ ਲੱਗਾ ਜੀ, ਮੇਰੇ ਫਾਦਰ ਸਾਹਿਬ ਦਮ ਤੱਕ ਉੱਠ ਕੇ ਮੂਹਰੇ ਆ ਕੇ ਮੇਰੇ ਫਾਦਰ ਸਾਹਿਬ ਦੇ ਸਿਰ 'ਤੇ ਮਾਰਿਆ। ਜਦ ਉਹ ਤੀਆ ਮੇਰੇ ਫੇਰ ਸਿਰ 'ਤੇ ਮਾਰਨ ਲੱਗਿਆ ਜੀ, ਫਾਦਰ ਸਾਹਿਬ ਮੇਰੇ ਫੇਰ ਆ ਕੇ ਉਹਨੇ ਮੇਰੇ ਫਾਦਰ ਸਾਹਿਬ 'ਤੇ ਤੀਆ ਫੇਰ ਮਾਰਿਆ। ਜਾਨੂੰ ਮੈਂ ਉੱਠਣ ਉੱਠਣ ਲੱਗਾ ਜੀ, ਮੇਰੇ ਆ ਢਿੱਡ ਦੇ ਉੱਤੇ, ਮੇਰੇ ਪੱਟਾਂ 'ਤੇ, ਮੇਰੀ ਢੂਹੀ 'ਤੇ ਮੇਰੇ ਉਹਨੇ ਘੱਟੋ ਘੱਟ ਦਸ ਬਾਰਾਂ ਵਾਰ ਕੀਤਾ ਜੀ, ਵੱਧ ਮੇਰੇ ਸਿਰ 'ਤੇ ਨੂੰ ਇਹ ਕਰ ਰਿਹਾ ਸੀ। ਜਦ ਤੀਜਾ ਚੌਥਾ ਵਾਰ ਮੇਰੇ ਸਿਰ 'ਤੇ ਨੂੰ ਕਰਨ ਲੱਗਾ, ਮੇਰੇ ਫਾਦਰ ਸਾਹਿਬ ਫੇਰ ਆ ਗਏ ਮੂਹਰੇ, ਉਹਨਾਂ ਦੇ ਢਿੱਡ 'ਤੇ ਫੇਰ ਵਾਰ ਹੋਇਆ। ਜਾਨੂੰ ਮੇਰਾ ਜਿਹੜਾ ਭਾਈ ਸੀ ਉਹ ਫੌਜੀ ਕੋਲ ਬੈਠਾ ਸੀ, ਉਹ ਭੱਜ ਕੇ ਜਾ ਕੇ ਜੀ ਉਹਨੇ ਲੱਤਾਂ ਦੇ ਵਿੱਚੋਂ ਫੜ ਲਿਆ। ਲੱਤਾਂ ਦੇ ਵਿੱਚੋਂ ਫੜ ਫੁੜ ਕੇ ਜੀ ਤਿੰਨ ਚਾਰ ਪੈਪ ਉਹਨੇ ਉਹਦੇ ਵੀ ਮਾਰੇ। ਕਰ ਕੁਰ ਕੇ ਜੀ ਅਸੀਂ ਫੜ ਲਿਆ, ਫੜ ਫੁੜ ਕੇ ਪੈਪ ਖੋਹ ਕੇ ਉਹਨੂੰ ਅਸੀਂ ਕਮਰੇ 'ਚ ਬੰਦ ਕਰਕੇ ਸਿੱਟਤਾ। ਬੰਦ ਕਰਕੇ ਸਿੱਟਿਆ, ਬਾਅਦ 'ਚ ਜੀ ਅਸੀਂ ਪੁਲਿਸ ਨੂੰ ਸੱਦਿਆ, ਪੁਲਿਸ ਨੂੰ ਸੱਦ ਕੇ ਅਸੀਂ ਉਹ ਫੜਾਤਾ, ਇੱਕ ਸੌ ਬਾਰਾਂ ਨੰਬਰ 'ਤੇ ਕੰਪਲੇਂਟ ਪਾਈ ਸੀ।
ਕੰਪਲੇਂਟ ਪਾਈ, ਪੁਲਿਸ ਵਾਲੇ ਪੀ ਸੀ ਆਰ ਵਾਲੇ ਲੈ ਗਏ ਜੀ। ਉਸ ਤੋਂ ਬਾਅਦ 'ਚ ਅਸੀਂ ਇੱਥੇ ਆ ਕੇ ਦਾਖਲ ਹੋ ਗਏ ਸਰਕਾਰੂ ਹਸਪਤਾਲ ਦੇ ਵਿੱਚ। ਹੁਣ ਉਹ ਸਿੱਧਾ ਹਲੇ ਵੀ ਥਾਣੇ ਦੇ ਵਿੱਚ ਬੈਠਾ ਧਮਕੀਆਂ ਦੇ ਰਿਹਾ ਜੀ, ਦੋ ਸਾਲ ਫਸਾ ਦੋ, ਤਿੰਨ ਸਾਲ ਫਸਾ ਦੋ, ਤੇਰੇ ਬੱਚੇ ਨਿਆਣੇ, ਤੇਰਾ ਬੱਚੇ ਤੂੰ, ਮੈਂ ਤੁਹਾਨੂੰ ਖਤਮ ਕਰਨਾ, ਮੈਂ ਛੱਡਣਾ ਨਹੀਂ। ਸਾਡਾ ਕੋਈ ਉਹਨਾਂ ਨਾਲ ਲੜਾਈ ਝਗੜਾ ਨਹੀਂ ਹੈਗਾ ਜੀ, ਕੋਈ ਸਾਡੀ ਰੰਜਿਸ਼ ਨਹੀਂ। ਮੇਰਾ ਖੁਦ ਦਾ ਸਕਾ ਭਾਣਜਾ ਲੱਗਦਾ, ਭੈਣ ਵੀ ਸਾਡੀ ਉੱਥੇ ਸੀ। ਮੈਨੂੰ ਇਹ ਨਹੀਂ ਪਤਾ ਉਹਨੇ ਮੇਰੇ 'ਤੇ ਕਿਉਂ ਮਾਰਨ ਦਾ ਅਟੈਕ ਕੀਤਾ। ਹੁਣ ਵੀ ਉਹ ਕਹਿ ਰਿਹਾ ਤੈਨੂੰ ਖਤਮ ਕਰਨਾ। ਮੇਰੀ ਪ੍ਰਸ਼ਾਸਨ ਮੂਹਰੇ ਇਹੀ ਮੰਗ ਆ ਜੀ, ਜੋ ਬਣਦੀ ਕਾਰਵਾਈ, ਜੋ ਧਾਰਾ, ਜੋ ਕੁਛ ਵੀ ਕਰਨਾ ਜੀ, ਉਹਦੇ 'ਤੇ ਉਹ ਕਾਰਵਾਈ ਕੀਤੀ ਜਾਵੇ ਅਤੇ ਮੇਰੀ ਜਾਨ ਦਾ ਕੋਈ ਹੱਲ ਕੀਤਾ ਜਾਵੇ। ਮੇਰੇ ਬੱਚਿਆਂ ਦੀ ਜਾਨ ਨੂੰ ਵੀ ਉਹ ਤੋਂ ਖਤਰਾ ਜੀ, ਮੈਨੂੰ ਵੀ ਖਤਰਾ। ਇਸ ਟਾਈਮ ਵੀ ਉਹ ਸਿੱਧਾ ਕਹਿ ਰਿਹਾ ਸਾਰਿਆਂ ਨੂੰ ਖਤਮ ਕਰਨਾ।
ਇਹ ਕਦੋਂ ਕੁ ਦੀ ਗੱਲ ਹੈ ਜੀ ਇਹ?
ਇਹ ਕੱਲ੍ਹ ਦੀ ਗੱਲ ਆ ਜੀ, ਦੋ ਵੱਜ ਕੇ ਦਸ ਮਿੰਟ ਦੇ ਉੱਤੇ ਆਇਆ, ਦੋ ਵੱਜ ਕੇ ਪੰਜ ਮਿੰਟ ਤੱਕ ਤਾਂ ਜੀ ਉਹਨੇ ਸਾਡਾ ਸਾਰਾ ਕੁਛ ਕਰਤਾ।
ਕੀ ਹਥਿਆਰ ਕਿਹੜੇ ਸੀ?
ਹਥਿਆਰ ਉਹਦੇ ਕੋਲ ਲੋਹੇ ਦਾ ਪੈਪ ਸੀਗਾ ਜੀ, ਦੋ ਢਾਈ ਫੁੱਟ ਦਾ, ਅੱਠ ਦਸ ਅੱਠ ਸੱਤ ਅੱਠ ਕਿੱਲੋ ਭਾਰਾ ਪੈਪ ਸੀ, ਦਸ ਕਿੱਲੋ ਪੈਪ।
ਕੀ ਕਾਰਨ ਕੀ ਲੱਗਦਾ ਹਮਲਾ ਕਰਨ ਦਾ?
ਕਾਰਨ ਦੇਖੋ ਜੀ ਹੁਣ ਉਹਨੂੰ ਪਤਾ, ਮੈਨੂੰ ਤਾਂ ਪਤਾ ਹੀ ਨਹੀਂ, ਅਸੀਂ ਤਾਂ ਘਰੇ ਪਏ ਸੀ। ਜਿਹੜਾ ਮਤਲਬ ਪੈਪ ਲੈ ਕੇ ਆਇਆ, ਨਾਲ ਪੈਪ ਲੈ ਕੇ ਆਇਆ ਪੂਰੇ, ਮਤਲਬ ਉਹ ਆਪਦੀ ਕਾਰਵਾਈ ਤੇ ਖਤਮ ਕਰਨ ਨੂੰ ਆਇਆ ਸੀ। ਉਹ ਕਹਿੰਦਾ ਮੈਂ ਤੈਨੂੰ ਖਤਮ ਕਰਨ ਆਇਆ ਸੀ। ਪਰਮਾਤਮਾ ਨੇ ਬਚਾਇਆ ਜੀ।
ਨਸ਼ਾ ਕਰਨ ਦਾ ਕੋਈ ਆਦੀ?
ਨਸ਼ਾ ਖਾਂਦਾ ਜੀ, ਸਭ ਕੁਛ ਖਾਂਦਾ। ਨਸ਼ੇ ਕਰਕੇ ਤਾਂ ਜੀ ਉਹ ਮੈਂ ਰੋਕਿਆ ਸੀ, ਭਾਈ ਸਾਡੇ ਘਰੇ ਨਾ ਆਇਆ ਕਰ ਤੂੰ।
ਤੁਹਾਡੇ ਪਿਤਾ ਜੀ ਦੇ ਸੱਟਾਂ ਕਿੱਥੇ ਕਿੱਥੇ?
ਮੇਰੇ ਪਿਤਾ ਜੀ ਦੇ ਸਿਰ ਦੇ ਉੱਤੇ ਦੋ ਵਾਰ ਕੀਤੇ ਨੇ ਜੀ ਪੈਪ ਨਾਲ ਉਹਨੇ।
ਕਿੰਨੀ ਉਮਰ ਹੈ ਉਹਨਾਂ ਦੀ?
ਉਹਨਾਂ ਦੀ ਬਹੱਤਰ ਸਾਲ ਉਮਰ ਹੈ ਜੀ। ਇੱਕ ਵਾਰ ਉਹਨਾਂ ਦੇ ਢਿੱਡ ਦੇ ਉੱਤੇ ਕੀਤਾ ਜੀ ਉਹਨੇ। ਮੰਗ ਇਹੀ ਕਰਦੇ ਆ ਜੀ, ਸਾਡੀ ਬਸ ਜਾਨ ਦੀ ਸੁਰੱਖਿਆ ਕੀਤੀ ਜਾਵੇ, ਜੋ ਬਣਦੀ ਕਾਰਵਾਈ ਆ ਉਹ 'ਤੇ ਕੀਤੀ ਜਾਵੇ। ਸਾਨੂੰ ਇਹ ਇਹ ਬੰਦੇ ਤੋਂ ਮੇਰੇ ਜਵਾਕਾਂ ਦਾ, ਮੇਰੇ ਮਾਤਾ ਪਿਤਾ ਦਾ, ਮੇਰੇ ਭਾਈ ਦਾ ਅਤੇ ਮੇਰਾ ਜਾਨ ਦਾ ਖਤਰਾ ਜੀ। ਮੈਨੂੰ ਇਹ ਖਤਮ ਕਰ ਦੂਗਾ ਜੀ। ਉਹ ਸਿੱਧਾ ਕਹਿ ਰਿਹਾ ਮੈਂ ਖਤਮ ਕਰਨੇ ਨੇ, ਜਿੱਥੇ ਮੈਨੂੰ ਫਸਾਉਣਾ ਫਸਾ ਦਿਓ, ਜਿੱਦਣ ਮੈਂ ਛੁੱਟ ਕੇ ਆਇਆ ਤੁਹਾਨੂੰ ਸਾਰਿਆਂ ਨੂੰ ਖਤਮ ਕਰਨਾ।
ਹਾਂਜੀ, ਕੱਲ੍ਹ ਤਕਰੀਬਨ ਅ, ਦੁਪਹਿਰੇ ਤਿੰਨ ਵੱਜ ਕੇ ਅਠਤਾਲੀ ਮਿੰਟ ਤੇ ਸਾਡੇ ਕੋਲ ਦੋ ਪੇਸ਼ੈਂਟ ਆਏ ਸੀ ਐਮਐਲਸੀ ਲੜਾਈ ਦੇ ਕੇਸ। ਇੱਕ ਦਾ ਨਾਮ ਸੁਖਵੀਰ ਸਿੰਘ ਸੀ, ਸਨ of Amarjit, ਬਿਆਲੀ ਸਾਲ, ਤੇ ਫਿਰ ਉਹਦੇ ਪਿਤਾ ਜੀ ਨੇ ਅਮਰਜੀਤ ਸਿੰਘ ਤੇ ਸਨ of Shamsha Singh, ਬਹੱਤਰ ਸਾਲ ਉਹਨਾਂ ਦੀ ਉਮਰ, ਤੇ ਮਾਧਪੁਰ ਤੋਂ ਉਹ ਲੜਾਈ ਦੇ ਕੇਸ ਸਾਡੇ ਕੋਲ ਆਏ ਸੀ। ਸੱਟਾਂ ਤਾਂ ਜਿਹੜਾ ਵੀ ਮੈਡੀਕਲ ਰਿਪੋਰਟ ਹੁੰਦੀ ਹੈ ਜੀ, ਉਹਦੇ ਵਿੱਚ ਪਤਾ ਲੱਗੇਗਾ। ਮੈਂ ਬੇਸਿਕਲੀ ਨਹੀਂ ਕੰਡਕਟ ਕੀਤਾ, ਮੇਰੇ ਤੋਂ ਪਹਿਲਾਂ ਜਿਹੜੇ ਡਾਕਟਰ ਸਾਹਿਬ ਸੀ ਉਹਨਾਂ ਨੇ ਕੀਤਾ।
ਸਰ, ਕੋਈ ਸਵੀਅਰ ਤਾਂ ਨਹੀਂ ਹੋਈ?
ਉਹ ਹੀ ਦੱਸ ਪਾਉਣਗੇ ਨਾ ਜੀ।
ਜੀ।
ਹਾਂਜੀ, ਉਹ ਹੀ ਦੱਸ ਪਾਉਣਗੇ।
ਤੁਸੀਂ ਦੇਖ ਰਹੇ ਹੋ Star News Punjabi.
Sultanpur Lodhi ਦੇ ਮੰਡ ਖੇਤਰ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਹੜ੍ਹ ਰੂਪੀ ਮੁਸੀਬਤ ਜੋ ਮੰਡ ਖੇਤਰ ਦੇ ਨਿਵਾਸੀਆਂ ਤੇ ਲਗਾਤਾਰ ਰੁਕਣ ਦੀ ਬਜਾਏ ਵੱਧਦੀ ਜਾ ਰਹੀ ਹੈ। ਇਸ ਮੁਸੀਬਤ ਦੀ ਘੜੀ ਦੇ ਵਿੱਚ ਵੱਖੋ ਵੱਖਰੀ ਪਾਰਟੀਆਂ ਦੇ ਨੁਮਾਇੰਦਿਆਂ ਦਾ ਲਗਾਤਾਰ ਆਣਾ ਜਾਣਾ ਵੀ ਲੱਗਿਆ ਹੋਇਆ ਹੈ। ਇਸੇ ਲੜੀ ਤਹਿਤ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਵੱਲੋਂ ਵੀ ਮੰਡ ਖੇਤਰ ਦੇ ਨਿਵਾਸੀਆਂ ਦੀਆਂ ਮੁਸ਼ਕਲਾਂ ਜਿਹੜੀਆਂ ਉਹ ਸੁਣੀਆਂ ਗਈਆਂ ਅਤੇ ਉਹਨਾਂ ਨੂੰ ਜਲਦੀ ਹੱਲ ਕਰਨ ਦਾ ਆਸ਼ਵਾਸਨ ਵੀ ਦਿੱਤਾ ਗਿਆ, ਨਾਲ ਹੀ ਮੈਡੀਕਲ ਸਹੂਲਤ ਦੇਣ ਦੀ ਗੱਲ ਵੀ ਕਹੀ ਗਈ। ਇਸ ਦੌਰਾਨ ਜਦ ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਹੁਣਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਤੁਸੀਂ ਵੀ ਇੱਕ ਵਾਰ ਜ਼ਰੂਰ ਸੁਣੋ।
ਸਮੁੱਚੀ ਕਾਂਗਰਸ ਪਾਰਟੀ ਪੰਜਾਬ ਦੀ, ਸਾਰੇ ਹੀ ਹੜ੍ਹ ਪ੍ਰਭਾਵਿਤ ਏਰੀਆ ਜਿਹਨੇ ਪੰਜਾਬ ਦੇ, ਭਾਵੇਂ ਉਹ ਰਾਵੀ ਦਰਿਆ ਤੇ ਹੋਣ, ਭਾਵੇਂ ਬਿਆਸ ਤੇ ਹੋਣ, ਭਾਵੇਂ ਸਤਲੁਜ ਤੇ ਹੋਣ, ਸਾਡੀ ਸਹਾਨੁਭੂਤੀ ਸਾਰੇ ਆਪਣੇ ਕਿਸਾਨਾਂ ਤੇ ਖੇਤ ਮਜ਼ਦੂਰਾਂ ਨਾਲ। ਬਹੁਤ ਵੱਡਾ ਨੁਕਸਾਨ ਹੈ, ਹਰ ਸਾਲ ਨੁਕਸਾਨ ਹੁੰਦਾ। ਮੇਰੀ ਇੰਨੀ ਬੇਨਤੀ ਹੈ ਪਹਿਲੇ ਤੇ ਮਾਨ ਸਾਹਿਬ ਨੂੰ, ਚੀਫ ਮਿਨਿਸਟਰ ਸਾਹਿਬ ਨੂੰ ਕਿ ਹੁਣ ਵਤਨ ਪਰਤਾਓ। ਤੁਸੀਂ ਤਾਮਿਲਨਾਡੂ ਫਿਰਦੇ ਹੋ, ਚੰਗਾ ਨਹੀਂ ਲੱਗਦਾ। ਪੰਜਾਬ ਡੁੱਬਦਿਆਂ ਨੂੰ ਕਈ ਹਫ਼ਤੇ ਹੋ ਗਏ ਨੇ। ਕਿਰਪਾ ਕਰੋ, ਛੁੱਟੀ ਆਪਣੀ ਜਿਹੜੀ ਕੈਂਸਲ ਕਰੋ, ਜਿਹੜੀ ਫਰਲੋ ਤੇ ਗਏ ਹੋ ਤੇ ਵਾਪਸ ਆਓ ਤੇ ਆਪਣੀ ਜ਼ਿੰਮੇਵਾਰੀ ਸੰਭਾਲੋ। ਨੰਬਰ ਇੱਕ ਹੈ। ਮੰਤਰੀਆਂ ਦੇ ਘੱਲਿਆਂ ਇੱਥੇ ਖੇਡ ਕੋਈ ਨਹੀਂ ਬਣਨੀ, ਸਾਨੂੰ ਵੀ ਪਤਾ ਤੁਹਾਡੀ ਸਰਕਾਰ ਦੇ ਵਿੱਚ ਮੰਤਰੀ ਤੇ ਨਿਰੇ ਸੰਤਰੀ ਨੇ, ਕੋਈ ਇਹਨਾਂ ਦੀ ਸੁਣਵਾਈ ਹੈ ਨਹੀਂ। ਤੁਸੀਂ ਨਿਰਾ ਕਿਉਂਕਿ ਪਤਾ ਲੱਗਾ ਲੀਡਰ ਆਫ the opposition, ਵਿਰੋਧੀ ਧਿਰ ਦਾ ਲੀਡਰ ਆਣਾ, ਤੇ ਦੋ ਕੁ ਆਪਣੇ ਮੰਤਰੀ ਉਰਫ ਸੰਤਰੀ ਇੱਥੇ ਘਲਾ ਦਿੱਤੇ ਨੇ ਕਿ ਅੱਖਾਂ ਜਾ ਕੇ ਪੂੰਝ ਜਾਓ, ਇਹਨਾਂ ਨੂੰ ਆਸ ਉਮੀਦ ਲੋਕਾਂ ਨੂੰ ਹੋ ਜੇ। ਸਾਡੇ ਨਾਲ ਹੁਣੇ ਹੀ ਭਾਰਤੀ ਕਿਸਾਨ ਯੂਨੀਅਨ ਦੇ ਸਾਡੇ ਵੀਰ, ਸੰਘਰਸ਼ ਕਮੇਟੀ ਜਿਹੜੀ ਇਹਨਾਂ ਦੀ ਹੈ, ਮਾਂਡੇ ਸਾਹਿਬ ਨੇ, ਬਾਊਪੁਰ ਸਾਹਿਬ ਸਰਵਨ ਸਿੰਘ ਜੀ ਨੇ ਆਪਣੀ ਗੱਲ ਰੱਖੀ ਹੈ।
ਕਿਸਾਨ ਸੰਘਰਸ਼ ਸਰਵਨ ਸਿੰਘ ਸਰਵਨ ਸਿੰਘ ਬਾਊਪੁਰ।
ਅਸੀਂ ਵੀ ਸਮੁੱਚੀ ਕਾਂਗਰਸ ਵੱਲੋਂ ਮੰਗ ਕਰਨੇ ਆ ਕਿ ਜਿੱਥੇ ਸੌ ਫੀਸਦੀ ਫਸਲ ਦਾ ਖਰਾਬਾ ਹੋਣਾ, ਐਂਡ ਮੈਂ ਉਹ ਚੀਜ਼ ਦੁਹਰਾਉਣਾ ਚਾਹੁੰਦਾ ਜਿਹੜੀ ਕਿਸੇ ਟਾਈਮ ਸੀਐਮ ਸਾਹਿਬ ਦੇ ਨੈਸ਼ਨਲ ਕਨਵੀਨਰ ਕੇਜਰੀਵਾਲ ਸਾਹਿਬ ਨੇ ਗੱਲ ਕਹੀ ਸੀ ਤੇ ਮੰਗ ਕੀਤੀ ਸੀ ਤੇ ਗੱਲ ਕਹੀ ਸੀ ਕਿ ਦਿੱਲੀ ਵਿੱਚ ਜਦੋਂ ਖਰਾਬਾ ਹੋਇਆ ਸੀ ਪੰਜਾਹ ਹਜ਼ਾਰ ਰੁਪਈਆ ਦਿੱਤਾ, ਪਿਛਲੀਆਂ ਸਰਕਾਰਾਂ ਸਤਾਰਾਂ ਹਜ਼ਾਰ ਰੁਪਈਆ ਦਿੰਦੀਆਂ ਰਹੀਆਂ। ਇਹਨਾਂ ਨੇ ਗੱਲ ਕਹੀ ਸੀ ਕਿ ਅਸੀਂ ਆਪ ਪੰਜਾਹ ਦਿਆ ਕਰਾਂਗੇ। ਦੂਜੀ ਮੈਂ ਥੋੜੀ ਜਿਹੀ ਮਾਨ ਸਾਹਿਬ ਨੂੰ ਫੇਰ ਚੇਤੇ ਕਰਾਉਣਾ ਚਾਹੁੰਦਾ, ਕਈ ਵਾਰ ਮੁੱਖ ਮੰਤਰੀ ਬਣਿਆ ਬੰਦੇ ਦਾ ਥੋੜਾ ਜਿਹਾ ਜਿਹੜਾ ਯਾਦ ਸ਼ਕਤੀ ਹੁੰਦੀ ਘਟ ਜਾਂਦੀ ਏ। ਇਹਨਾਂ ਨੇ ਕਿਹਾ ਸੀ ਕਿ ਜਿੱਥੇ ਨੁਕਸਾਨ ਹੋਏਗਾ ਗਰਦੌਰੀਆਂ ਬਾਅਦ ਚ ਹੋਣਗੀਆਂ, ਅਸੀਂ ਪਹਿਲੇ ਪੈਸੇ ਘਲਾ ਦਾਂਗੇ, ਗਰਦੌਰੀਆਂ ਬਾਅਦ ਚ ਹੁੰਦੀਆਂ ਰਹਿਣਗੀਆਂ। ਚਲੋ ਅਸੀਂ ਇਹ ਵੀ ਗੱਲ ਕਹਿੰਦੇ ਆ ਕਿ ਮਾਨ ਸਾਹਿਬ ਸਾਰੇ ਨਾ ਸਹੀ, ਪੰਜਾਹ ਹਜ਼ਾਰ ਜਾਂ ਇਕਵੰਜਾ ਦਾ ਜਿਹੜਾ ਟੋਟਲ ਖਰਾਬਾ ਹੈ ਉਹਦੇ ਅੱਧੇ ਪੈਸੇ ਪਹਿਲੇ ਘਲਾ ਦਿਓ, ਅੱਧੇ ਗਰਦੌਰੀਆਂ ਤੋਂ ਬਾਅਦ ਘਲਾ ਦਿਓ। ਦੂਜੀ ਸਾਡੀ ਬੇਨਤੀ ਪੰਜਾਬ ਸਰਕਾਰ ਨੂੰ ਕਿ ਜਿਹਦੇ ਨਾਮ ਹੀ ਗਰਦੌਰੀ, ਕਿਉਂਕਿ ਇਹ ਸਾਰਾ ਦਰਿਆ ਦਾ ਏਰੀਆ ਹੈ ਜੀ, ਮੇਰੇ ਏਰੀਆ ਦੇ ਵਿੱਚ ਵੀ ਦਰਿਆ ਸੇਮ ਹੀ ਵਗਦਾ ਜੀ। ਅਸੀਂ ਬਿਆਸ ਦੇ ਕੰਢੇ ਤੇ ਬੈਠੇ ਹਾਂ, ਕੱਲ੍ਹ ਮੈਂ ਆਪਣਾ ਉਸ ਏਰੀਆ ਜਾਣਾ, ਫਿਰ ਤਰਨਤਾਰਨ ਜਾਣਾ, ਫਿਰ ਫਾਜ਼ਿਲਕਾ, ਫਿਰੋਜ਼ਪੁਰ ਤੇ ਫਿਰ ਘੱਗਰ ਤੇ ਵੀ ਪਹੁੰਚਣਾ, ਪਟਿਆਲਾ ਸੰਗਰੂਰ ਵਾਲੀ ਬੈਲਟ। ਸਾਰੇ ਕਿਸਾਨਾਂ ਦੀ ਇੱਕੋ ਡਿਮਾਂਡ ਹੈ ਕਿ ਭਾਵੇਂ ਖੇਤ ਮਜ਼ਦੂਰ ਹੈ, ਭਾਵੇਂ ਕਿਸੇ ਨੇ ਠੇਕੇ ਤੇ ਪੈਲੀ ਲਈ ਹੈ, ਜਿਹਦੇ ਨਾਂ ਤੇ ਗਰਦੌਰੀ ਹੈ ਉਹ ਤੁਸੀਂ ਗਰਦੌਰੀ ਵਾਲੇ ਨੂੰ ਪੰਜਾਹ ਇਕਵੰਜਾ ਹਜ਼ਾਰ ਰੁਪਈਆ ਦਿਓ, ਕਿਉਂਕਿ ਇਹਦੇ ਵਿੱਚ ਸੱਠ ਚਾਲੀ ਦੀ ਰੇਸ਼ੋ ਵਿੱਚ ਪੈਸੇ ਮਿਲਣ। ਸੱਠ ਪਰਸੈਂਟ ਸੈਂਟਰ ਪਾਏਗੀ ਤੇ ਚਾਲੀ ਸੂਬਾ ਪਾਏਗਾ। ਤੇ ਬਟ ਮਾਨ ਸਾਹਿਬ ਨੂੰ ਮੈਂ ਬੇਨਤੀ ਕਰੂੰਗਾ, ਕਿਰਪਾ ਕਰਕੇ ਕਿਸੇ ਕੋਲੋਂ ਮੰਗੋਗੇ ਤੇ ਕੋਈ ਪੈਸੇ ਦੇਗਾ।
ਤੁਸੀਂ ਹੁਣ ਸੈਂਟਰ ਦੀ ਸਰਕਾਰ ਕੋਲੋਂ ਆਪਣਾ ਹੱਕ ਮੰਗੋ, ਸੱਠ ਪਰਸੈਂਟ ਹੱਕ ਮੰਗੋ ਤੇ ਚਾਲੀ ਆਪ ਪਾਓ। ਤੁਸੀਂ ਤੇ ਆਪ ਮਾਨ ਸਾਹਿਬ ਬਹੁਤ ਦਫਾ ਇਹ ਗੱਲ ਕਹੀ ਹੈ, ਜੋ ਪਿਛਲੀਆਂ ਸਰਕਾਰਾਂ ਦੇ ਫਾਈਨੈਂਸ ਮਿਨਿਸਟਰ ਕਹਿੰਦੇ ਸੀ ਕਿ ਸਾਡੇ ਕੋਲ ਖਜ਼ਾਨੇ 'ਚ ਪੈਸੇ ਨਹੀਂ, ਤੁਸੀਂ ਕਹਿੰਦੇ ਉਹ ਖਜ਼ਾਨਾ ਥੋੜਾ ਹੁੰਦਾ, ਉਹ ਤੇ ਪੀਪਾ ਹੁੰਦਾ, ਜਿਹਦੇ ਵਿੱਚ ਕੁਝ ਵੀ ਨਾ ਹੋਏ ਉਹਨੂੰ ਤੇ ਪੀਪਾ ਕਿਹਾ ਜਾਂਦਾ। ਪੈਸੇ ਦੀ ਕਮੀ ਤੇ ਕਦੀ ਹੋਈ ਨਹੀਂ। ਮੈਂ ਤੁਹਾਨੂੰ ਦੁਹਰਾਉਣਾ ਚਾਹੁੰਦਾ ਮਾਨ ਸਾਹਿਬ, ਤੁਸੀਂ ਤੇ ਪਿੱਛੇ ਇਹ ਵੀ ਗੱਲ ਕਹੀ ਕਿ ਬੱਕਰੀਆਂ, ਕੁੱਕੜੀਆਂ, ਮੱਝਾਂ, ਗਾਵਾਂ ਸਾਰਿਆਂ ਦੇ ਮੈਂ ਪੈਸੇ ਦਊਂ ਜੇ ਨੁਕਸਾਨ ਹੋ ਗਿਆ। ਇੱਥੇ ਤੇ ਡੰਗਰ ਵਿਚਾਰੇ ਕਈ ਕਈ ਦਿਨਾਂ ਦੇ ਪੱਠਿਆਂ ਤੋਂ ਬਿਨਾਂ ਬੈਠੇ ਨੇ, ਭੁੱਖੇ ਬੈਠੇ ਨੇ। ਉਹਨਾਂ ਨੂੰ ਫੋਡਰ ਦੀ ਲੋੜ ਹੈ, ਪੱਠਿਆਂ ਦੀ ਲੋੜ ਹੈ, ਖਲ ਦੀ ਲੋੜ ਹੈ, ਮਦਦ ਦੀ ਲੋੜ ਹੈ, ਦਵਾਈਆਂ ਦੀ ਲੋੜ ਹੈ। ਕਿਸਾਨਾਂ ਨੂੰ, ਸਾਡੇ ਡੰਗਰਾਂ ਨੂੰ ਦਵਾਈਆਂ ਦੀ ਲੋੜ ਹੈ। ਦੱਸੋ ਰਿਲੀਫ ਕੈਂਪ ਕਦੋਂ ਆਏਗਾ? ਇੱਥੇ ਦਸ ਅੱਜ ਆਇਆ ਤੇ ਦੋ ਤੁਸੀਂ ਮੰਤਰੀ ਮੇਰੇ ਤੋਂ ਅੱਧਾ ਘੰਟਾ ਪਹਿਲੇ ਘਲਾਤੇ ਨੇ। ਇਹ ਦੱਸੋ ਇਹਨਾਂ ਨੂੰ, ਮੈਡੀਕਲ ਕੈਂਪ ਬੰਦਿਆਂ ਵਾਸਤੇ, ਔਰਤਾਂ ਵਾਸਤੇ, ਬੱਚਿਆਂ ਵਾਸਤੇ, ਡੰਗਰਾਂ ਵਾਸਤੇ ਕਦੋਂ ਲੱਗੇਗਾ? ਕੀ ਦਵਾਈਆਂ ਫ੍ਰੀ ਚ ਹੋਣਗੀਆਂ? ਕਿਰਪਾ ਕਰਕੇ ਅਸੀਂ ਤੁਹਾਨੂੰ ਗੁਜ਼ਾਰਿਸ਼ ਕਰ ਰਹੇ ਹਾਂ, ਹੱਥ ਜੋੜਨੇ ਆ, ਤਾਮਿਲਨਾਡੂ ਤੋਂ ਆਜੋ ਬਾਹਰ ਆਜੋ। ਹੁਣ ਇੱਥੇ ਲੋਕ ਤੁਹਾਨੂੰ ਉਡੀਕ ਰਹੇ ਨੇ। ਸੁਲਤਾਨਪੁਰ ਲੋਧੀ ਵੀ ਉਡੀਕਦੇ ਨੇ, ਗੁਰਦਾਸਪੁਰ ਵੀ ਉਡੀਕ ਰਹੇ ਨੇ, ਅੰਮ੍ਰਿਤਸਰ ਦੀ ਸਾਰੀ ਪੱਟੀ ਦੇ ਵਿੱਚ ਫਾਜ਼ਿਲਕਾ, ਅਬੋਹਰ ਤੋਂ ਲੈ ਕੇ ਘੱਗਰ ਦੇ ਦਰਿਆ ਦੇ ਕੰਢੇ ਤੇ ਬੈਠੇ ਲੋਕ, ਤੁਹਾਡਾ ਆਪਣਾ ਪਿੰਡ ਵੀ ਮਾਨ ਸਾਹਿਬ ਪਤਾ ਕਰ ਲਿਓ, ਕੱਲ ਦਾ ਤੁਹਾਡਾ ਪਿੰਡ ਵੀ ਡੁੱਬ ਗਿਆ ਜੇ। ਸਤੌਜ ਜਿਹੜਾ ਡੁੱਬਿਆ, ਉਹ ਵਾਪਸ ਹਾਲ ਪੁੱਛੋ ਲੋਕਾਂ ਦਾ, ਮਦਦ ਕਰੋ। ਤੋ ਇੰਨੀ ਹੀ ਮੈਂ ਪ੍ਰੈਸ ਦੇ ਜ਼ਰੀਏ, ਮੈਨੂੰ ਪਤਾ ਕਿ ਮੇਰੀ ਗੱਲ ਸੁਣਦੇ ਹੋਣਗੇ। ਇੰਟੈਲੀਜੈਂਸ ਵਾਲੇ ਅੱਠ ਸੱਤ ਇੱਥੇ ਵੀ ਖਲੋਤੇ ਨੇ ਲਾਲ ਪੱਗਾਂ ਬੰਨ੍ਹ ਕੇ, ਉਹ ਦੱਸ ਹੀ ਰਹੇ ਹੋਣੇ ਇਹਨਾਂ ਨੂੰ ਕਿ ਬਾਜਵਾ ਸਾਹਿਬ ਕਹਿ ਕੀ ਕੀ ਗਏ। ਤੇ ਮੇਰਾ ਆਉਣ ਦਾ ਮਕਸਦ ਵੀ ਇਹੀ ਹੈ ਕਿ ਅੰਨੀ ਬੋਲੀ ਗੁੰਗੀ ਸਰਕਾਰ ਨੂੰ ਜਗਾਣਾ ਇੱਥੇ ਆ। ਇਹ ਜਾਗੋ, ਕੰਨ ਖੋਲੋ, ਅੱਖਾਂ ਆਪਣੀਆਂ ਖੋਲੋ, ਅੱਖਾਂ ਸਾਫ਼ ਕਰੋ, ਗਿੱਡ ਗੁੱਡ ਇਹਦੇ ਚੋਂ ਕੱਢੋ ਤੇ ਵੇਖੋ ਲੋਕਾਂ ਦਾ ਹਾਲ ਕੀ ਹੈ ਮਾਨ ਸਾਹਿਬ।
ਬਾਜਵਾ ਸਾਹਿਬ, ਪੱਕਾ ਹੱਲ ਨਹੀਂ ਜੀ ਇਹਦਾ ਕੋਈ? ਲੋਕ ਪੱਕੇ ਹੱਲ ਦੀ ਮੰਗ ਕਰਦੇ ਆ ਵੀ ਕਿ ਜੇ ਹਰ ਵਾਰ ਇਦਾਂ ਹੁੰਦਾ।
ਦੇਖੋ ਮੇਰੀ, ਪੱਕਾ ਵੀ ਹੋਏਗਾ, ਪਹਿਲੇ ਇਹਨਾਂ ਨੂੰ ਤੋੜ ਲਈਏ। ਕੋਈ ਚੰਗਾ ਬੰਦਾ ਆਏਗਾ, ਪੱਕਾ ਹੱਲ ਵੀ ਕਰੇਗਾ। ਸਰਦਾਰ ਪ੍ਰਤਾਪ ਸਿੰਘ ਕੈਰੋਂ ਨੇ ਉੱਨੀ ਸੌ ਬਾਹਠ ਦੇ ਵਿੱਚ ਬੰਨ ਬਣਾਉਣੇ ਸ਼ੁਰੂ ਕੀਤੇ ਸੀ, ਇਹ ਉਹਨਾਂ ਦੀ ਦੇਣ ਹੈ। ਫੇਰ ਕੋਈ ਚੰਗਾ ਬੰਦਾ ਆਏਗਾ, ਉਹ ਇਹਨਾਂ ਨੂੰ ਪੱਕਿਆਂ ਇਹ ਤਾਂ ਪੱਕੇ ਤੌਰ ਹੱਲ ਕਰੇਗਾ। ਪੱਕੇ ਹੱਲ ਦੀ ਲੋੜ ਹੈ। ਦਰਿਆਵਾਂ ਨੂੰ ਉਹ ਵੀ ਕਹਿੰਦੇ ਸੀ, ਪਹਿਲੇ ਡੰਗਰਾਂ ਨੂੰ ਨਕੇਲਾਂ ਪੈਂਦੇ ਸੁਣੀਆਂ ਹੋਣਗੀਆਂ, ਕਦੀ ਦਰਿਆਵਾਂ ਨੂੰ ਨਕੇਲ ਪੈਂਦੇ ਨਹੀਂ ਸੀ ਸੁਣੀ। ਸਰਦਾਰ ਪ੍ਰਤਾਪ ਸਿੰਘ ਨੇ ਦਰਿਆਵਾਂ ਨੂੰ ਵੀ ਨਕੇਲ ਪਾਈ ਸੀ। ਹੁਣ ਫੇਰ ਆਏਗਾ ਕੋਈ ਆਦਮੀ, ਕੋਈ ਚੰਗਾ ਕੋਈ ਚੰਗਾ ਬੰਦਾ ਆਏਗਾ, ਉਹ ਲੋਕਾਂ ਨੇ ਵੇਖੋ, ਮੇਰੀ ਮੇਰੀ ਗੱਲ ਸੁਣੋ, ਇਹ ਸਾਰੀਆਂ ਚੀਜ਼ਾਂ ਲੋਕਾਂ ਤੇ ਮੁਨਹਸਰ, ਇਹ ਲੋਕਾਂ ਤੇ ਮੁਨਹਸਰ ਨੇ।
ਚੰਗਾ ਬੰਦਾ ਭਾਵ ਕਾਂਗਰਸ ਪਾਰਟੀ। ਪ੍ਰਤਾਪ ਸਿੰਘ ਬਾਜਵਾ, ਪ੍ਰਤਾਪ ਸਿੰਘ ਕੈਰੋਂ ਬਣਨਗੇ।
ਲੋਕ ਜੋ ਵੀ ਫੈਸਲਾ ਕਰਨਗੇ ਉਹ ਸਾਰਿਆਂ ਦੇ ਸਿਰ ਮੱਥੇ ਫੈਸਲਾ ਹੋਏਗਾ। ਮੈਂ as a leader of opposition ਜਿਹੜਾ ਮੇਰਾ ਰੋਲ ਹੈ ਡਟ ਕੇ ਲੋਕਾਂ ਦੀ ਗੱਲ ਰੱਖਣੀ, ਅਸੈਂਬਲੀ 'ਚ ਵੀ ਪਹਿਲੇ ਰੱਖੀ ਹੈ। ਤਾਂ ਮੈਨੂੰ ਅਫਸੋਸ ਹੈ ਇਸ ਗੱਲ ਦਾ, ਗੋਇਲ ਸਾਹਿਬ ਜਿਹੜੇ ਇਰੀਗੇਸ਼ਨ ਦੇ ਮੰਤਰੀ ਨੇ, ਇਹਨਾਂ ਨੇ ਐਸੇ ਸੈਸ਼ਨ 'ਚ ਮਹੀਨਾ ਸਵਾ ਮਹੀਨਾ ਪਹਿਲੇ ਵਿਸ਼ਵਾਸ ਦਿਵਾਇਆ ਸੀ, ਮੈਂ ਇਹ ਗੱਲ ਚੁੱਕੀ ਸੀ ਇਹਨਾਂ ਨੇ ਗੱਲ ਕਹੀ ਸੀ ਬਾਜਵਾ ਸਾਹਿਬ, ਅੱਠ ਹਜ਼ਾਰ ਕਿਲੋਮੀਟਰ ਪੰਜਾਬ ਦੇ ਵਿੱਚ ਦਰਿਆਵਾਂ ਦੇ ਵਿੱਚ ਡਰੇਨਾਂ ਨੇ, ਮੰਡ ਏਰੀਆ ਦੇ ਵਿੱਚ, ਜਿਸ ਤਰ੍ਹਾਂ ਸਾਡਾ ਆਪਣਾ ਬੇਟ ਦਾ ਏਰੀਆ, ਅੱਠ ਹਜ਼ਾਰ ਕਿਲੋਮੀਟਰ। ਉਹਨਾਂ ਕਿਹਾ ਤਾਂ ਸਾਰੀਆਂ ਅਸੀਂ ਸਾਫ਼ ਕਰਾਤੀਆਂ ਤੇ ਚੁਹੱਤਰ ਜਗ੍ਹਾ ਤੇ ਇੱਥੇ ਬੰਦ ਨੇ। ਉਹਨਾਂ ਬੰਦਾਂ ਨੂੰ ਮਜ਼ਬੂਤ ਕਰਨ ਤੇ ਕੁਝ ਤਕਰੀਬਨ ਢਾਈ ਸੌ ਕਰੋੜ ਰੁਪਏ ਦਾ ਖਰਚਾ ਕਹਿੰਦੇ ਅਸੀਂ ਕਰ ਦਿੱਤਾ। ਤੁਹਾਡੇ ਸਾਹਮਣੇ ਹੀ ਹੈ, ਮਿੰਟੋ ਮਿੰਟ ਬੰਦ ਜਿਹੜੇ ਨੇ ਬੰਦ ਖਿੱਲਰ ਗਏ ਨੇ। ਡਰੇਨਾਂ ਜਿਹੜੀਆਂ ਨੇ ਟੋਟਲ ਚੋਕਡ ਡਰੇਨਸ ਨੇ, ਕੋਈ ਵੀ ਡਰੇਨ ਸਾਫ਼ ਨਹੀਂ, ਕਿਉਂਕਿ ਜੇ ਡਰੇਨ ਸਾਫ਼ ਹੁੰਦੀ ਤੇ ਆਟੋਮੈਟਿਕਲੀ ਇਹ ਪਾਣੀ ਜਿਹੜਾ ਸੀ ਇਹ ਹਾਈ ਸੀਜ਼ ਨੂੰ ਦਰਿਆਵਾਂ ਦੇ ਜ਼ਰੀਏ ਸਮੁੰਦਰਾਂ ਨੂੰ ਨਿਕਲ ਜਾਣਾ ਸੀ। ਮੈਂ ਕੱਲ ਤੁਹਾਨੂੰ ਦੱਸਣਾ ਚਾਹੁੰਦਾ, ਮਾਧੋਪੁਰ ਜਿੱਥੋਂ ਅਪਰ ਬਾਰੀ ਦੁਆਬ ਕਨਾਲ ਨਿਕਲਦੀ, ਕੱਲ ਉੱਥੋਂ ਮੇਰੇ ਮਿੱਤਰ ਨੇ, ਕਿਉਂਕਿ ਮੇਰਾ ਹੀ ਏਰੀਆ ਪਠਾਨਕੋਟ ਵਾਲਾ, ਮੈਨੂੰ ਉਹਨਾਂ ਦੱਸਿਆ ਕਿ ਬਾਜਵਾ ਸਾਹਿਬ ਵੀਹ ਗੇਟ ਨੇ ਵੱਡੇ, ਜਿਹੜਾ ਪਾਣੀ ਪਾਕਿਸਤਾਨ ਨੂੰ ਕੱਢੀਦਾ, ਮੇਨਟੇਨੈਂਸ ਤੇ ਪੈਸੇ ਨਹੀਂ ਲੱਗੇ, ਮੇਨਟੇਨ ਨਹੀਂ ਕੀਤੇ। ਤੁਹਾਨੂੰ ਪਤਾ ਜਿਹੜਾ ਗੇਟ ਪੱਕੇ ਤੌਰ ਪਾਣੀ 'ਚ ਰਹਿੰਦਾ ਉੱਥੇ ਜੰਗਾਲ ਲੱਗਦਾ, ਕਈ ਪ੍ਰੋਬਲਮਸ ਆਉਂਦੀਆਂ। ਨਿਰੇ ਕੱਲ ਅੱਠ ਗੇਟ ਖੁੱਲ ਸਕੇ ਨੇ, ਬਾਰਾਂ ਗੇਟ ਹੀ ਨਹੀਂ ਖੁੱਲੇ। ਉਹ ਸਾਰਾ ਪਾਣੀ ਦਰਿਆ ਦਾ ਜਿਹੜਾ ਉਹ ਫਿਰ ਇੱਧਰ ਉੱਭਰ ਕੇ ਜਿਹੜਾ ਇਹ ਮਾਧੋਪੁਰ ਤੇ ਸਾਰੀ ਬੈਲਟ ਦੇ ਵਿੱਚ ਪਠਾਨਕੋਟ ਵਾਲੀ ਤੇ ਆ ਗਿਆ। ਸੋ ਕਿਰਪਾ ਕਰਕੇ ਅਸੀਂ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿਣਾ ਚਾਹੁੰਦੇ, ਅਸੀਂ ਯਾਦ ਹੀ ਕਰਾਉਣਾ ਚਾਹੁੰਦੇ ਹਾਂ ਕਿ ਮਾਨ ਸਾਹਿਬ ਵੱਡੀਆਂ ਜ਼ਿੰਮੇਵਾਰੀਆਂ ਨੇ, ਇਹ ਹਰ ਸਾਲ ਇਹ ਕੰਮ ਹੁੰਦਾ ਹੈ। ਪਿਛਲੇ ਸਾਲ ਬਹੁਤ ਵੱਡੇ ਨੁਕਸਾਨ ਪਹਿਲੇ ਵੀ ਹੋਏ ਨੇ। ਮੈਨੂੰ ਤਾਂ ਡਰ ਹੈ, ਅਸੀਂ ਗੁਰੂ ਮਹਾਰਾਜ ਸਾਹਿਬ ਕੋਲ ਅਰਦਾਸ ਕਰ ਰਹੇ ਹਾਂ ਕਿਤੇ ਅਠਾਸੀ ਵਾਲੇ ਹਾਲਾਤ ਨਾ ਬਣ। ਜਿਸ ਕਿਸਮ ਦੀ ਬਰਸਾਤ ਦਾ ਕੁਦਰਤੀ, ਇਹ ਵੀ ਨਹੀਂ ਅਸੀਂ ਕਹਿੰਦੇ, ਬਟ ਗਵਰਨਮੈਂਟਸ ਨੂੰ ਪ੍ਰਿਪੇਅਰਡ ਹੋਣਾ ਚਾਹੀਦਾ।
ਮੈਂ ਸਰ, ਤੁਹਾਡੇ ਵੱਲੋਂ ਕੀ ਅੱਜ ਰਾਹਤ ਪ੍ਰਦਾਨ ਕੀਤੀ ਜਾ ਰਹੀ ਹੈ ਪ੍ਰਭਾਵਿਤ ਲੋਕਾਂ ਨੂੰ?
ਵੇਖੋ, ਅਸੀਂ ਮੇਰੀ ਸੁਣ ਲਓ, ਪਹਿਲੇ ਤੇ ਅਸੀਂ ਔਨ ਸਪੌਟ ਸਾਰੀ ਸਿਚੁਏਸ਼ਨ ਨੂੰ ਸਟੱਡੀ ਕਰਕੇ ਮੈਂ ਅੱਜ ਹੀ ਗਵਰਨਮੈਂਟ ਆਫ ਪੰਜਾਬ ਦੇ ਨਾਲ ਵੀ, ਗਵਰਨਰ ਸਾਹਿਬ ਨਾਲ ਵੀ ਗੱਲ ਕਰਾਂਗਾ।
ਤੁਸੀਂ ਦੇਖ ਰਹੇ ਹੋ Star News Punjabi.
Jawahar Navodaya Vidyalaya ਜਿਹੜਾ ਦੋ ਦਿਨ ਪਹਿਲਾਂ ਚਾਲੀ ਅਧਿਆਪਕਾਂ ਅਤੇ ਚਾਰ ਸੌ ਵਿਦਿਆਰਥੀਆਂ ਦੇ ਹੜ੍ਹ ਦੇ ਪਾਣੀ ਦੇ ਵਿੱਚ ਫਸਣ ਕਾਰਨ ਚਰਚਾ ਦੇ ਵਿੱਚ ਆਇਆ ਸੀ ਤੇ ਪ੍ਰਿੰਸੀਪਲ ਨੂੰ ਜਿਹੜਾ ਕਿ ਹੜ੍ਹ ਵਾਲੀ ਘਟਨਾ ਨੂੰ ਲੈ ਕੇ ਜਿਹੜਾ ਕਿ ਕਾਰਨ ਦੱਸੋ ਨੋਟਿਸ ਵੀ ਜਾਰੀ ਕੀਤਾ ਗਿਆ। ਹੁਣ ਸਕੂਲ ਦੇ ਚਾਰ ਹੋਣਹਾਰ ਵਿਦਿਆਰਥੀਆਂ ਦੇ ਮਾਪਿਆਂ ਨੇ ਪ੍ਰਿੰਸੀਪਲ ਤੇ ਦੋਸ਼ ਲਗਾਇਆ ਕਿ ਉਹ ਉਹਨਾਂ ਦੇ ਬੱਚਿਆਂ ਨੂੰ ਵਾਪਸ ਲਿਆਉਣ ਦੇ ਵਿੱਚ ਦਿਲਚਸਪੀ ਨਹੀਂ ਦਿਖਾ ਰਿਹਾ, ਜਿਹੜੇ ਪੱਚੀ ਅਗਸਤ ਤੋਂ ਹਿਮਾਚਲ ਪ੍ਰਦੇਸ਼ ਦੇ ਹਮੀਰਪੁਰ ਦੇ ਵਿੱਚ ਫਸੇ ਹੋਏ ਨੇ। ਦੱਸ ਦਈਏ ਕਿ ਇਹ ਵਿਦਿਆਰਥੀ ਵੱਖ-ਵੱਖ ਕਲਾਸਾਂ ਦੇ ਹਨ, ਦੋ ਸੱਤਵੀਂ, ਇੱਕ ਅੱਠਵੀਂ ਤੇ ਇੱਕ ਬਾਰ੍ਹਵੀਂ ਦਾ ਵਿਦਿਆਰਥੀ ਇਹਨਾਂ ਦੇ ਵਿੱਚ ਸ਼ਾਮਲ ਹੈ, ਜਿਨ੍ਹਾਂ ਵਿੱਚੋਂ ਤਿੰਨ ਲੜਕੀਆਂ ਅਤੇ ਇੱਕ ਲੜਕਾ ਜਿਹੜਾ ਹੈ ਉਹ ਸ਼ਾਮਲ ਹੈਗਾ। ਇਹ ਗੁਜਰਾਤ ਦੇ ਰਾਜਕੋਟ ਵਿਖੇ ਹੋਈਆਂ ਖੇਡਾਂ ਦੇ ਵਿੱਚ ਹਿੱਸਾ ਲੈਣ ਦੇ ਲਈ ਤਿੰਨ ਅਗਸਤ ਨੂੰ ਘਰੋਂ ਨਿਕਲੇ ਸਨ ਅਤੇ ਜਵਾਹਰ ਨਵੋਦਿਆ ਵਿਦਿਆਲਿਆ ਹਮੀਰਪੁਰ ਦੇ ਵਿਦਿਆਰਥੀਆਂ ਦੇ ਨਾਲ ਰਾਜਕੋਟ ਗਏ ਸਨ। ਰਾਜਕੋਟ ਤੋਂ ਵਾਲੀਬਾਲ ਦੀ ਟੀਮ ਗੋਲਡ ਮੈਡਲ ਜਿੱਤ ਕੇ ਲਿਆਈ ਹੈ ਅਤੇ ਇਹ ਚਾਰੋਂ ਉਸ ਟੀਮ ਦੇ ਖਿਡਾਰੀ ਹਨ। ਪਰ ਦੱਸ ਦਈਏ ਕਿ ਪਰ ਪੱਚੀ ਅਗਸਤ ਨੂੰ ਇਹਨਾਂ ਨੂੰ ਵਾਪਸ ਭੇਜ ਦਿੱਤਾ ਗਿਆ, ਪਰ ਉਧਰ ਦੇ ਹਾਲਾਤ ਖਰਾਬ ਹੋਣ ਕਾਰਨ ਇਹ ਹਮੀਰਪੁਰ ਦੇ ਜਵਾਹਰ ਨਵੋਦਿਆ ਵਿਦਿਆਲਿਆ ਦੇ ਵਿੱਚ ਫਸੇ ਹੋਏ ਨੇ। ਇਸ ਬਾਬਤ ਜਦ ਪੀੜਿਤ ਪਰਿਵਾਰਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਜਾ ਰਿਹਾ, ਤੁਸੀਂ ਵੀ ਇੱਕ ਵਾਰ ਜ਼ਰੂਰ ਸੁਣੋ।
ਮੇਰਾ ਨਾਂ ਜੀ ਕੁਲਜੀਤ ਸਿੰਘ ਹੈਗਾ, ਪਿੰਡ ਜੀਵਨਵਾਲ ਹੈਗਾ। ਮੇਰਾ ਬੇਟਾ ਅੱਠਵੀਂ ਕਲਾਸ 'ਚ ਪੜ੍ਹਦਾ, ਜਵਾਹਰ ਨਵੋਦਿਆ ਸਕੂਲ ਧਬੂੜੀ ਤੋਂ। ਸਕੂਲ ਵੱਲੋਂ ਖੇਡਣ ਗਿਆ ਸੀਗਾ ਗੁਜਰਾਤ ਨੈਸ਼ਨਲ। ਹਮੀਰਪੁਰ ਪਹਿਲੇ ਗਏ ਸੀ ਖੇਡਣ, ਉੱਥੋਂ ਸਿਲੈਕਸ਼ਨ ਹੋ ਕੇ ਫਿਰ ਗੁਜਰਾਤ ਗਏ ਖੇਡਣ। ਉੱਥੋਂ ਵਾਪਸ ਪੱਚੀ ਤਰੀਕ ਦੇ ਆ ਗਏ ਦੇ ਆ। ਅਤੇ ਇਹਨਾਂ ਨੂੰ ਚਾਹੀਦਾ, ਉਦੋਂ ਬਾਰਿਸ਼ਾਂ ਸ਼ੁਰੂ ਵੀ ਨਹੀਂ ਹੋਈਆਂ ਅਤੇ ਅਸਲ ਵਿੱਚ ਡਿਊਟੀ ਜਿਹੜੀ ਸੀ ਪ੍ਰਿੰਸੀਪਲ ਦੀ ਵਾਈਫ ਦੀ ਆ, ਉਹ ਪੀ ਟੀ ਸਾਰਾ ਵਾ ਉੱਥੇ, ਪੀ ਟੀ ਮੈਡਮ ਆ, ਅਤੇ ਜਿਹਦੇ ਕਰਕੇ ਜੱਕੋ ਤੱਕੇ ਕਰਦਾ ਰਿਹਾ ਵੀ ਮੇਰੀ ਵਾਈਫ ਨੂੰ ਨਾ ਕੁਝ ਹੋ ਜੇ ਅਤੇ ਬੱਚੇ ਜਿਹੜੇ ਆ ਉੱਥੇ ਫਸ ਗਏ, ਕਿ ਹੋਰਨਾਂ ਟੀਚਰਾਂ ਦੀ ਡਿਊਟੀ ਲਾਉਂਦਾ ਰਿਹਾ। ਇਹਨੂੰ ਚਾਹੀਦਾ ਸੀ ਪੀ ਟੀ ਟੀਚਰ ਜਦੋਂ ਇਹਦੀ ਵਾਈਫ ਹੈਗੀ ਆ, ਉਹਨੂੰ ਭੇਜ ਦਿੰਦਾ, ਜੋ ਗੱਡੀ ਇਹਦੇ ਕੋਲ ਅਵੇਲੇਬਲ ਹੈਗੀ ਆ, ਉਹਨੂੰ ਭੇਜ ਕੇ ਮੰਗਵਾ ਲੈਂਦਾ ਜਾਂ ਉੱਧਰ ਉਹਨਾਂ ਨਾਲ ਤਾਲਮੇਲ ਬਣਾਉਂਦਾ। ਠੀਕ ਹੈ ਜੀ। ਅਤੇ ਬੱਚਿਆਂ ਨਾਲ ਗੱਲਬਾਤ ਹੁੰਦੀ ਆ, ਥੋੜ੍ਹਾ ਜਿਹਾ ਉਦਾਸ ਤਾਂ ਹੋ ਹੀ ਜਾਂਦੇ, ਤੁਹਾਨੂੰ ਪਤਾ ਛੋਟੇ ਬੱਚੇ ਹੈਗੇ ਆ। ਅਸੀਂ ਜੀ ਪ੍ਰਿੰਸੀਪਲ ਨੂੰ ਮੰਨਦੇ ਆ, ਕਿਉਂਕਿ ਕੋਈ ਡਿਸੀਜਨ ਨਹੀਂ ਲੈ ਸਕਿਆ, ਕਿਉਂਕਿ ਇਹਦੀ ਵਾਈਫ ਦੇ ਚੱਕਰ 'ਚ ਪੀ ਟੀ ਮੈਡਮ ਹੈਗੀ ਆ ਅਤੇ ਵੀ ਉਹਨੂੰ ਨਾ ਕੁਛ ਹੋ ਜਾਏ ਰਸਤੇ ਦੇ ਵਿੱਚ, ਜੋ ਹੋਰਨਾਂ ਦੀ ਡਿਊਟੀ ਲਾਉਂਦਾ ਰਿਹਾ ਜਿਨ੍ਹਾਂ ਦੀ ਕਿ ਬਣਦੀ ਨਹੀਂ ਡਿਊਟੀ। ਇਹ ਜ਼ਿੰਮੇਵਾਰ ਸਿੱਧਾ ਪ੍ਰਿੰਸੀਪਲ ਜੀ, ਜਿਹੜਾ ਕੋਈ ਡਿਸੀਜਨ ਨਹੀਂ ਲੈ ਰਿਹਾ, ਉਹਨਾਂ ਨਾਲ ਕੋਈ ਤਾਲਮੇਲ ਨਹੀਂ ਬਣਾ ਰਿਹਾ, ਕੋਈ ਸਾਨੂੰ ਸਹੀ ਇਨਫੋਰਮੇਸ਼ਨ ਨਹੀਂ ਦੇ ਰਿਹਾ। ਅੱਜ ਤੋਂ ਜੀ ਸਟਾਰਟ ਕੀਤੀ, ਅਸੀਂ ਗਏ ਸੀ ਉਹ ਸਾਨੂੰ ਸਟਾਫ ਨੂੰ ਮਿਲਣ ਵੀ ਕੌਣ ਆ ਕੌਣ ਨਹੀਂ, ਜਾਂ ਬੱਚੇ ਪਹੁੰਚੇ ਨਹੀਂ। ਉੱਥੇ ਸਾਨੂੰ ਕੋਈ ਮਿਲਿਆ ਨਹੀਂ। ਫੋਨ ਦੇ ਉੱਤੇ ਗੱਲਬਾਤ ਹੋਈ ਹੈ, ਫੋਨ ਦੇ ਉੱਤੇ ਬਸ ਇਹੀ ਕਹਿ ਰਹੇ ਵੀ ਉੱਥੇ ਭੇਜਿਆ ਦਾ ਵਾ, ਕਦੀ ਕਹਿੰਦੇ ਭੇਜਣਾ ਵਾ, ਕੋਈ ਸਹੀ ਇਹਨਾਂ ਦਾ ਕੋਈ ਆਨਸਰ ਨਹੀਂ ਆ ਰਿਹਾ ਜੀ। ਮੰਗ ਇਹੀ ਹੈ ਜੀ, ਬੱਚੇ ਟਾਈਮ ਨਾਲ ਲੈ ਆਉਣ ਉੱਥੋਂ ਅਤੇ ਜਾਂ ਭੇਜਣ। ਰਸਤਾ ਠੀਕ ਹੈਗਾ, ਅਸੀਂ ਬਾਹਰੋਂ ਵੀ ਪਤਾ ਕੀਤਾ ਵੀ ਰਸਤਾ ਜਿਹੜਾ ਹਮੀਰਪੁਰ ਦਾ ਸਹੀ ਹੈਗਾ, ਕੋਈ ਨਹੀਂ ਹੈਗਾ। ਇਹਨਾਂ ਕੋਲ ਗੱਡੀ ਹੈਗੀ ਆ, ਆਪਣੀ ਗੱਡੀ ਖੜ੍ਹਨ ਜਾਂ ਜਿਹਦੀ ਡਿਊਟੀ ਬਣਦੀ ਉਹਨੂੰ ਭੇਜਣ ਅਤੇ ਬੱਚੇ ਟਾਈਮ ਨਾਲ ਆਉਣ ਤਾਂ ਆਪਣੀ ਜਿਹੜੀ ਹੈ ਪੜ੍ਹਾਈ ਅਗਾੜੀ ਰੈਗੂਲਰ ਸ਼ੁਰੂ ਕਰਨ। ਬਸ ਇਹੀ ਹੈ ਜੀ, ਜਿਹੜੇ ਮਾਪੇ ਵੀ ਬਾਕੀ ਦੇ ਆ ਉਹ ਜ਼ਿਆਦਾ ਪਰੇਸ਼ਾਨ ਨਾ ਹੋਣ।
Kamaljit Kaur, seventh class, seventh A 'ਚ ਗੁਰਜਸ਼ਨਪ੍ਰੀਤ ਕੌਰ ਗੁਰਦਾਸਪੁਰ ਜਵਾਹਰ ਨਵੋਦਿਆ ਸਕੂਲ 'ਚ ਪੜ੍ਹਦੀ ਪਈ ਹੈ ਅਤੇ ਉਹ ਤਿੰਨ ਤਰੀਕ ਤੋਂ ਸਾਡੀ ਬੇਟੀ ਜਿਹੜੀ ਹੈ ਵਾਲੀਬਾਲ ਮੈਚ 'ਤੇ ਗਈ ਸੀ, ਜੋ ਕਿ ਪਹਿਲੇ ਪੋਜੋਵਾਲ ਗਏ ਨੇ, ਪੋਜੋਵਾਲ ਤੋਂ ਸਿਲੈਕਟ ਹੋਏ ਬੱਚੇ ਨੇ। ਉਸ ਤੋਂ ਬਾਅਦ ਇਹ ਸਾਡੇ ਬੱਚੇ ਜਿਹੜੇ ਨੇ ਗਏ ਨੈਸ਼ਨਲ 'ਤੇ ਗਏ ਨੇ, ਹਿਮਾਚਲ 'ਚ ਗਏ ਆ। ਉਸ ਤੋਂ ਬਾਅਦ ਸਾਡੇ ਬੱਚੇ ਜਿਹੜੇ ਨੈਸ਼ਨਲ 'ਤੇ ਗੁਜਰਾਤ ਗਏ ਨੇ, ਜਦੋਂ ਕਿ ਗੁਜਰਾਤ ਤੋਂ ਸਾਡੇ ਬੱਚੇ ਜਿਹੜੇ ਹਿਮਾਚਲ ਪੱਚੀ ਤਰੀਕ ਨੂੰ ਜਿਹੜੇ ਆ ਪਹੁੰਚ ਗਏ ਨੇ, ਆ ਗਏ ਆ ਗੁਜਰਾਤ ਤੋਂ ਪੱਚੀ ਤਰੀਕ ਦੇ। ਅਤੇ ਪੱਚੀ ਤਰੀਕ ਦੇ ਅਸੀਂ ਚਲੋ ਬੱਚਿਆਂ ਦੇ ਬਾਰੇ ਬੜਾ ਫਿਕਰ ਕਰ ਰਹੇ ਹਾਂ ਔਰ ਫੋਨ ਵੀ ਟੀਚਰਸ ਨੂੰ, ਜੋ ਵੀ ਆ ਸਕੂਲ ਟੀਚਰਸ ਨੂੰ, ਪ੍ਰਿੰਸੀਪਲ ਨੂੰ ਜਾਂ ਵਾਈਸ ਪ੍ਰਿੰਸੀਪਲ ਨੂੰ ਕਰ ਰਹੇ ਹਾਂ ਅਤੇ ਸਾਨੂੰ ਇਹੀ ਕਹਿ ਰਹੇ ਕਿ ਅਸੀਂ ਟੀਚਰਸ ਭੇਜ ਰਹੇ ਹਾਂ, ਜਦੋਂ ਕਿ ਅਜੇ ਤੱਕ ਸਾਡੇ ਕੋਲ ਨਾ ਤਾਂ ਬੱਚੇ ਪਹੁੰਚੇ ਨੇ। ਔਰ ਅੱਜ ਵੀ ਅਸੀਂ ਸਟਾਫ ਮੈਂਬਰ ਨੂੰ ਮਿਲਣ ਵਾਸਤੇ ਗੁਰਦਾਸਪੁਰ ਗੁਰਦੁਆਰਾ ਸਾਹਿਬ ਲੱਖੋਵਾਲ ਪਿੰਡ ਗੁਰਦੁਆਰਾ ਸਾਹਿਬ ਤੋਂ ਵੀ ਹੋ ਕੇ ਆਏ ਆ, ਵੇਖ ਕੇ ਆਏ ਆ, ਪਰ ਸਾਨੂੰ ਉੱਥੇ ਕੋਈ ਟੀਚਰ ਨਹੀਂ ਮਿਲਿਆ ਔਰ ਪ੍ਰਿੰਸੀਪਲ ਨਾਲ ਗੱਲ ਹੋਈ ਹੈ ਤੇ ਸਾਰੇ ਟੀਚਰ ਇੱਥੋਂ ਚਲੇ ਗਏ ਨੇ। ਤੇ ਇਸ ਵੇਲੇ ਸਾਡੇ ਬੱਚਿਆਂ ਦਾ ਜ਼ਿੰਮੇਵਾਰ ਕੌਣ ਹੈ? ਸਾਨੂੰ ਸਾਡੇ ਬੱਚੇ ਸਾਡੇ ਤੱਕ ਪਹੁੰਚਾਏ।
ਇਸ ਤੁਹਾਡੀ ਕੋਈ
ਸਾਡੀ ਉਹਨਾਂ ਨਾਲ ਬੱਚਿਆਂ ਨਾਲ ਗੱਲਬਾਤ ਹੋ ਰਹੀ ਹੈ, ਬੱਚੇ ਘਬਰਾਏ ਹੋਏ ਨੇ ਔਰ ਪੇਰੈਂਟਸ ਵੀ ਬਹੁਤ ਘਬਰਾਏ ਨੇ, ਬੱਚੇ ਰੋ ਵੀ ਰਹੇ ਨੇ ਵਿੱਚੋਂ।
ਉਹਨਾਂ
ਤੇ ਸਾਨੂੰ ਇਹੀ ਕਿ ਬੱਚੇ ਰੋ ਰਹੇ ਨੇ, ਬੱਚੇ ਕਹਿ ਰਹੇ ਕਿ ਮੰਮਾ ਕੋਈ ਟੀਚਰ ਸਾਨੂੰ ਭੇਜੋ, ਸਾਡੇ ਕੋਲ ਕੋਈ ਟੀਚਰ ਨਹੀਂ ਅਜੇ ਤੱਕ ਆ ਰਿਹਾ। ਸਾਰੇ ਸਕੂਲਾਂ ਦੇ ਬੱਚੇ ਜਿਹੜੇ ਨੇ ਉਹ ਚਲੇ ਗਏ ਨੇ ਇੱਥੋਂ। ਉਸ ਹੈ ਕਿ ਬੱਚੇ ਚਲੋ ਸਾਡੇ ਤਿੰਨ ਤਰੀਕ ਦੇ ਸਾਡੇ ਕੋਲ ਗਏ ਹੋਏ ਨੇ, ਅੱਜ ਅਠਾਈ ਤਰੀਕ ਹੋ ਗਈ ਹੈ, ਅਜੇ ਤੱਕ ਬੱਚੇ ਸਾਡੇ ਕੋਲ ਨਹੀਂ ਆਏ।
ਸਕੂਲ ਦੇ ਪ੍ਰਿੰਸੀਪਲ ਨਾਲ ਗੱਲ ਹੋਈ ਤੁਹਾਡੀ?
ਸਕੂਲ ਦੇ ਪ੍ਰਿੰਸੀਪਲ ਕੀ ਕਹਿੰਦੇ ਆ?
ਹਾਂਜੀ, ਸਕੂਲ ਦੇ ਪ੍ਰਿੰਸੀਪਲ ਨਾਲ ਸਵੇਰੇ ਵੀ ਹੋਈ ਹੈ ਔਰ ਸ਼ਾਮ ਦੁਪਹਿਰ ਟਾਈਮ ਵੀ ਮੇਰੀ ਪ੍ਰਿੰਸੀਪਲ ਨਾਲ ਗੱਲ ਹੋਈ ਹੈ।
ਕੀ ਕਹਿੰਦੇ ਨੇ ਉਹ? ਕੀ ਕਹਿੰਦੇ?
ਉਹਨਾਂ ਨੇ ਤੇ ਵੈਸੇ ਇਹੋ ਮੈਨੂੰ ਕਿਹਾ ਕਿ ਸਾਡਾ ਸਟਾਫ ਜਿਹੜਾ ਚਲਾ ਗਿਆ ਹੈ ਤੇ ਜਿਹੜੇ ਨੇ ਰਸਤੇ ਜਿਸ ਤਰ੍ਹਾਂ ਬੈਨ ਹੈ ਜਾਂ ਜਿਸ ਤਰ੍ਹਾਂ ਵੀ ਆ ਮੌਸਮ ਦੇ ਕਰਕੇ, ਤੇ ਅਸੀਂ ਬੱਚਿਆਂ ਨੂੰ ਕਿਸ ਤਰ੍ਹਾਂ ਲੈ, ਅਸੀਂ ਤਾਂ ਸਕੂਲ ਦੇ ਤੌਰ ਤੇ ਭੇਜੇ ਆ ਨਾ ਬੱਚੇ, ਸਕੂਲ ਵਾਲਿਆਂ ਨੇ ਭੇਜੇ, ਜ਼ਿੰਮੇਵਾਰ ਤਾਂ ਸਕੂਲ ਵਾਲੇ ਹੀ ਨੇ। ਹੁਣ ਅਸੀਂ ਇਹੀ ਕਹਿੰਦੇ ਕਿ ਸਾਡੇ ਬੱਚੇ ਵੇਖੋ, ਜਿਸ ਤਰ੍ਹਾਂ ਅਸੀਂ ਦੂਸਰੇ ਬੱਚਿਆਂ ਦੀ ਵੀ ਇੰਨੀ ਟੈਨਸ਼ਨ ਸੀ ਸਾਡੇ ਦਿਮਾਗ ਤੇ, ਜੇ ਹੁਣ ਸਾਡੇ ਅੱਜ ਆਪਣੇ ਬੱਚੇ ਤੇ ਸਾਡੀ ਕਿੰਨੀ ਦਿਮਾਗ ਤੇ ਟੈਨਸ਼ਨ ਹੋਏਗੀ।
ਮੇਰਾ ਨਾਮ ਅਨੁਰਾਧਾ ਵਾ, ਮੇਰਾ ਬੇਟੀ ਦਾ ਨਾਂ ਗੀਤਿਕਾ ਵਾ, ਜੋ ਸੱਤਵੀਂ ਕਲਾਸ 'ਚ ਪੜ੍ਹਦੀ ਆ ਨਵੋਦਿਆ ਦੇ ਵਿੱਚ। ਉਹ ਤਿੰਨ ਤਰੀਕ ਦੀ ਇੱਥੋਂ ਖੇਡਣ ਲਈ ਗਈ ਸੀ। ਪਹਿਲਾਂ ਫੌਜੇਵਾਲ ਗਏ, ਬਾਅਦ 'ਚ ਇੱਧਰ ਹਿਮਾਚਲ ਗਏ ਸੀ, ਹਿਮਾਚਲੋਂ ਗੁਜਰਾਤ 'ਚ ਗਏ ਸੀ, ਗੁਜਰਾਤ ਵਿੱਚੋਂ ਇਹ ਪੰਜੀ ਤਰੀਕ ਦੇ ਆ ਗਏ ਆ ਤੇ ਹਜੇ ਤੱਕ ਮਤਲਬ ਕਿ ਮੇਰੀ ਬੇਟੀ ਘਰ ਨਹੀਂ ਆਈ ਹੈਗੀ। ਇਹਨਾਂ ਨੂੰ ਸਟਾਫ ਮੈਂਬਰ ਨੂੰ ਫੋਨ ਕਰੀਦਾ ਵਾ, ਉਹ ਕਹਿੰਦੇ ਅੱਜ ਆਉਣਗੇ, ਕੱਲ੍ਹ ਆਉਣਗੇ ਬੱਚੇ। ਹੁਣ ਆਪਾਂ ਲੱਖੋਵਾਲ ਆਏ ਆ ਗੁਰਦੁਆਰੇ, ਉੱਥੋਂ ਵੀ ਸਾਰਾ ਸਟਾਫ ਦੌੜ ਗਿਆ ਹੈ। ਬੱਚੇ ਵੀ ਇੱਥੇ ਜੇ ਐਨ ਵੀ ਨਵੋਦਿਆ, ਜਿੱਥੇ ਕੱਲ੍ਹ ਬਾਰਿਸ਼ ਨਾਲ ਬਹੁਤ ਜ਼ਿਆਦਾ ਬੁਰਾ ਹਾਲ ਆ।
ਇਸ ਵਕਤ ਕਿੱਥੇ ਹੈਗੇ ਬੱਚੇ, ਕੁਝ ਪਤਾ ਜੀ?
ਉਹ ਹਿਮਾਚਲ 'ਚ ਹਮੀਰਪੁਰ।
ਕਿਹਦੀ ਥਾਂ ਤੇ?
ਹਮੀਰਪੁਰ।
ਤੇ ਬੱਚਿਆਂ ਨਾਲ ਗੱਲਬਾਤ ਹੋਈ ਕੁਛ?
ਬੱਚਿਆਂ ਨਾਲ ਗੱਲਬਾਤ ਹੋਈ ਹੈ।
ਕੀ ਕਹਿੰਦੇ ਨੇ ਬੱਚੇ?
ਬੱਚੇ ਰੋਂਦੇ ਪਏ, ਕਹਿੰਦੇ ਉੱਧਰ ਵੀ ਛੁੱਟੀਆਂ ਪੈ ਗਈਆਂ ਵਾ ਤੇ ਸਾਨੂੰ ਆ ਕੇ ਲੈ ਜਾਓ।
ਸਕੂਲ ਵਾਲਿਆਂ ਦਾ ਕੀ ਕਹਿਣਾ, ਪ੍ਰਿੰਸੀਪਲ ਦਾ ਕੀ ਕਹਿਣਾ?
ਪ੍ਰਿੰਸੀਪਲ ਨੂੰ ਕਿਹਾ, ਉਹਨੂੰ ਫੋਨ ਕੀਤਾ, ਉਹ ਕਹਿੰਦੇ ਇਕੱਤੀ ਤਰੀਕ ਤੋਂ ਬਾਅਦ ਚ ਬੱਚਿਆਂ ਨੂੰ ਲੈਣ ਜਾਣਾ ਆਪਾਂ, ਸਾਡੇ ਸਟਾਫ ਨੂੰ ਛੁੱਟੀਆਂ ਜੇ।
ਤੁਸੀਂ ਦੇਖ ਰਹੇ ਹੋ Star News Punjabi.